ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਨਗਰ ਦਾ ਪਿੰਡ ਕਰੀਹੇ ਦਾ ਉਹ ਜਾਣਿਆ ਪਹਿਚਾਣਿਆ ਸਕੂਲ। ਪਿੰਡ ਕਰੀਹੇ ਨੇ ਬਹੁਤ ਵੱਡੀਆਂ ਮੱਲਾਂ ਮਾਰ ਕੇ ਦਿਖਾਈਆਂ। MLA ਸਾਹਿਬਾਨ ਬਣੇ ਨੇ ਕਰੀਹੇ ਦੇ, ਮੰਤਰੀ ਬਣੇ ਨੇ, DO ਸਾਹਿਬਾਨ ਬਣੇ ਨੇ। ਹਰ ਜੇ ਪਹਿਲੂ ਦੇ ਉੱਪਰ ਨਿਗਾਹ ਮਾਰੀ ਜਾਵੇ, ਕਰੀਹੇ ਨੇ ਬਹੁਤ ਵੱਡੀਆਂ ਧਮਾਲਾਂ ਪਾ ਕੇ ਪੰਜਾਬ ਦੀ ਧਰਤੀ ਦੇ ਉੱਪਰ ਬਹੁਤ ਵੱਡਾ ਨਾਮ ਕਮਾਇਆ। ਅੱਜ ਬਹੁਤ ਹੀ ਮਾਣਮੱਤੀ ਸ਼ਖਸੀਅਤ ਕਰੀਹਾ ਸਕੂਲ ਦੇ ਪ੍ਰਿੰਸੀਪਲ ਬਹੁਤ ਹੀ ਸਾਡੇ ਸਤਿਕਾਰਯੋਗ ਸ਼੍ਰੀਮਤੀ ਰਣਜੀਤ ਕੌਰ ਜੀ ਦੇ ਨਾਲ ਵੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ। ਪ੍ਰਿੰਸੀਪਲ ਸਾਹਿਬ, DESH SEWAK ਦੇ ਉੱਪਰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ DESH SEWAK NEWS channel ਤੋਂ ਆਏ ਹੋਏ ਸਾਰੇ ਮੈਂਬਰਾਂ ਦਾ ਮੈਂ ਜੀ ਆਇਆਂ ਆਖਦੀ ਹਾਂ।
ਜੀ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦਾ ਉਹ ਸ਼ਹਿਰ NAWANSHAHR,
ਹਾਂਜੀ।
ਕਿਉਂਕਿ ਬਹੁਤ ਵੱਡਾ ਬਲੀਦਾਨ ਜੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਗੱਲ ਕਰੀਏ,
ਹਾਂਜੀ।
ਉਹਨਾਂ ਦੀ ਮਿਹਨਤ ਔਰ ਕੁਰਬਾਨੀ ਦੇ ਸਦਕਾ ਅੱਜ ਇਹ ਸਬੱਬ, ਇਹ ਖੁਸ਼ੀਆਂ, ਇਹ ਵੱਡੇ ਸਕੂਲ, ਇਹ ਵੱਡੇ ਜ਼ਿਲ੍ਹੇ, ਬਹੁਤ ਵੱਡਾ ਅਹਿਮ ਰੋਲ ਉਹਨਾਂ ਦਾ। ਅੱਜ ਉਚੇਚੇ ਤੌਰ 'ਤੇ ਜੇ NAWANSHAHR ਬਲਾਕ ਦੀ ਗੱਲ ਕੀਤੀ ਜਾਵੇ, NAWANSHAHR ਬਲਾਕ ਦੇ ਵਿੱਚ ਪੈਂਦਾ ਪਿੰਡ ਕਰੀਹਾ, ਪਿੰਡ ਕਰੀਹੇ ਦੇ ਅੰਦਰ ਸਾਂਝ ਕੇਂਦਰ ਦੇ ਵੱਲੋਂ ਬਹੁਤ ਵੱਡਾ ਉਪਰਾਲਾ ਬੱਚਿਆਂ ਨੂੰ ਸਹੀ ਰਸਤੇ ਦੇ ਵੱਲ ਪਾਉਣ ਦੇ ਲਈ, ਬੱਚਿਆਂ ਨੂੰ ਸਹੀ ਸਿੱਖਿਆ ਦੇਣ ਦੇ ਲਈ ਅੱਜ ਵੱਡੇ ਉਪਰਾਲੇ ਦੇ ਸਦਕਾ ਸਾਂਝ ਕੇਂਦਰ ਤੋਂ ਕਰਮਚਾਰੀ ਵਿਸ਼ੇਸ਼ ਤੌਰ 'ਤੇ ਪੰਜਾਬ ਪੁਲਿਸ ਦੇ ਉਹ ਨੌਜਵਾਨ ਪਹੁੰਚੇ ਨੇ। ਕਿਸ ਤਰ੍ਹਾਂ ਦਾ ਲੱਗਦਾ ਉਹਨਾਂ ਦਾ ਉਪਰਾਲਾ?
SPC student police cadet programme ਜਿਹੜਾ ਕਿ ਸੈਂਟਰ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਹੈ, ਉਸ ਪ੍ਰੋਗਰਾਮ ਦੇ ਤਹਿਤ ਸਾਡੇ ਕੋਲ ਸਾਂਝ ਕੇਂਦਰ NAWANSHAHR ਤੋਂ ਜਿਹੜੇ ਕਰਮਚਾਰੀ ਅਧਿਕਾਰੀ ਪਹੁੰਚੇ ਨੇ।
ਜੀ। ਜੀ।
ਇਹ ਅੱਜ ਹੀ ਨਹੀਂ ਪਹੁੰਚੇ ਹੈਗੇ, ਪਹਿਲਾਂ ਵੀ ਸਾਡੇ ਕੋਲ ਆਉਂਦੇ ਨੇ।
ਜੀ।
ਮੈਂ ਇਹਨਾਂ ਦੀ ਵਿਜ਼ਿਟ ਮੰਥ ਵਿੱਚ ਇੱਕ ਵਾਰੀ ਤਾਂ ਹੁੰਦੀ ਆ।
ਜੀ।
ਇਹ 8ਵੀਂ ਦੇ ਕਲਾਸ ਦੇ ਬੱਚਿਆਂ ਲਈ ਖਾਸ ਕਰਕੇ ਜਿਹੜਾ ਪ੍ਰੋਗਰਾਮ ਆ 8ਵੀਂ ਕਲਾਸ ਦੇ ਬੱਚਿਆਂ ਲਈ ਕੀਤਾ ਗਿਆ।
ਜੀ।
ਅਤੇ ਇਹ ਗਾਹੇ ਬਗਾਹੇ ਬੱਚਿਆਂ ਨੂੰ ਸਹੀ ਦਿਸ਼ਾ ਦੇਣ ਲਈ ਜਿਹੜਾ ਸਾਡੇ ਸਕੂਲ ਦੇ ਵਿੱਚ ਆਉਂਦੇ ਨੇ, ਤਾਂ ਸਾਨੂੰ ਮਾਣ ਮਹਿਸੂਸ ਹੁੰਦਾ ਔਰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਬੱਚਿਆਂ ਨੂੰ ਇਹ ਵਧੀਆ ਰਸਤੇ 'ਤੇ ਵਧੀਆ ਜਿਹੜੀਆਂ ਗੱਲਾਂ ਦੱਸ ਕੇ ਜਾਂਦੇ ਨੇ।
ਜੀ। ਜੀ।
ਅਤੇ ਉਹ ਬੱਚੇ ਵੀ ਇਸ ਗੱਲ ਲਈ ਬਹੁਤ ਉਸ ਗੱਲ ਨੂੰ ਫੋਲੋ ਕਰਦੇ ਨੇ ਅਤੇ ਕਰਨਗੇ ਵੀ।
ਜੀ, ਬਹੁਤ ਬਹੁਤ ਹੀ ਵਧੀਆ ਵਿਚਾਰ ਨੇ, ਕਿਉਂਕਿ ਸਟੂਡੈਂਟ ਜਿਹੜੇ ਬੱਚੇ ਬੱਚੀਆਂ ਆ, ਉਹੀ ਦੇਸ਼ ਦਾ ਭਵਿੱਖ ਨੇ।
ਹਾਂਜੀ। ਓਕੇ।
ਕਿਉਂਕਿ ਬੱਚਿਆਂ ਨੂੰ ਆਪਣੀ ਹੈਲਪ ਲੈਣ ਦੇ ਲਈ ਉਹਨਾਂ ਨੂੰ ਸਹੀ, ਕਿਉਂਕਿ ਜਿਹੜਾ ਸਮਾਂ ਚੱਲਦਾ ਪਿਆ ਹੈਗਾ ਬਹੁਤ ਜਿਹੜੀਆਂ ਅਖਬਾਰਾਂ ਦੀਆਂ ਖਬਰਾਂ ਹੈਗੀਆਂ ਆ, ਜੇ ਕਲਕੱਤੇ ਦੀ ਗੱਲ ਕੀਤੀ ਜਾਵੇ ਜਾਂ ਉਸ ਤੋਂ ਬਾਅਦ ਦਿੱਲੀ ਦੀ ਗੱਲ ਕੀਤੀ ਜਾਵੇ, ਜੇ ਅਖਬਾਰਾਂ ਨੂੰ ਵੇਖਿਆ ਜਾਵੇ ਕੁਛ ਨਾ ਕੁਛ ਮਾੜੀਆਂ ਘਟਨਾਵਾਂ ਵੀ ਸੁਣਨ ਨੂੰ ਮਿਲਦੀਆਂ।
ਮਿਲਦੀਆਂ ਨੇ।
ਖਾਸ ਕਰਕੇ ਬੱਚਿਆਂ ਨੂੰ 112 ਨੰਬਰ ਦੀ ਹੈਲਪ ਲੈਣ ਦੇ ਵਾਸਤੇ ਜਾਂ ਬੱਚਿਆਂ ਨੂੰ ਆਪਣੀ ਹੈਲਪ ਲੈਣ ਦੇ ਵਾਸਤੇ ਇੱਦਾਂ ਦਾ ਕੋਈ ਉਪਰਾਲਾ ਸਕੂਲ ਵੱਲੋਂ ਕੀਤਾ ਜਾਂਦਾ?
ਹਾਂਜੀ, ਸਕੂਲ ਵੱਲੋਂ ਜਿਸ ਤਰ੍ਹਾਂ ਇੱਕ ਤਾਂ ਸਾਡੇ ਵਿਭਾਗ ਵੱਲੋਂ ਕਰਾਟੇ ਟ੍ਰੇਨਿੰਗ ਜਿਹੜੀ ਆ ਉਹ ਦਿੱਤੀ ਜਾਂਦੀ ਆ।
ਜੀ, ਵੈਰੀ ਗੁੱਡ, ਬਹੁਤ ਬਹੁਤ ਵਧੀਆ
ਕਰਾਟੇ ਦੀ, ਹਾਂਜੀ, ਗ੍ਰਾਂਟ ਆਉਂਦੀ ਆ ਉਹਦੇ ਲਈ। ਉਹ ਕਰਾਟੇ ਟ੍ਰੇਨਿੰਗ ਸਾਲ ਦੇ ਵਿੱਚ ਜਿਹੜੀਆਂ ਪਿਛਲੇ ਤਾਂ ਸਾਲਾਂ 'ਚ ਛੇਵੀਂ ਤੋਂ ਅੱਠਵੀਂ ਤੱਕ ਹੁੰਦੀਆਂ ਸੀ, ਇਸ ਸਾਲ ਨੌਵੀਂ ਅਤੇ ਦਸਵੀਂ ਦੇ ਵੀ ਦਿੱਤੇ ਜਾਂਦੇ ਆ ਕਿ ਚਲੋ ਸੈਲਫ ਡਿਫੈਂਸ ਲਈ ਕੁੜੀਆਂ ਦੇ ਲਈ ਕੀਤੀ ਜਾਂਦੀ ਆ।
ਜੀ।
ਉਸ ਤੋਂ ਇਲਾਵਾ ਕਿ ਸਾਡੇ ਟੀਚਰਸ ਜਿਹੜੇ ਨੇ ਬੱਚਿਆਂ ਨੂੰ ਗਾਹੇ ਬਗਾਹੇ ਜਿਹੜਾ ਉਹ ਦੱਸਦੇ ਨੇ। ਸਾਇੰਸ ਦੇ ਵਿੱਚ ਵੀ ਅਡੋਲਸੈਂਟ ਜਿਹੜਾ ਪ੍ਰੋਗਰਾਮ ਚੱਲਦੇ ਨੇ ਇੱਕੋ ਕਲੱਬ ਦੇ ਅੰਡਰ, ਅਤੇ ਬੱਚਿਆਂ ਨੂੰ ਵੀ, ਅਤੇ ਹੁਣ ਜ਼ਿਆਦਾਤਰ ਮੈਨੂੰ ਲੱਗਦਾ ਕਿ ਮੁੰਡਿਆਂ ਨੂੰ ਜ਼ਿਆਦਾ ਜਿਹੜੀ ਆ ਅਗਾਹ ਕਰਨ ਦੀ ਲੋੜ ਆ ਕਿ ਜਿਹੜਾ ਇਹ ਆਪਣਾ ਨਸ਼ੇ ਦਾ ਰੁਝਾਨ ਵੱਧ ਰਿਹਾ ਦਿਨੋਂ ਦਿਨ, ਉਹਦੇ ਲਈ ਵੀ ਬੱਚਿਆਂ ਨੂੰ, ਮੁੰਡਿਆਂ ਨੂੰ ਵੀ ਅਵੇਅਰ ਕਰਨ ਦੀ ਜ਼ਿਆਦਾ ਲੋੜ ਆ।
ਜੀ ਜੀ।
ਉਹਦੇ ਲਈ ਵੀ ਅਸੀਂ ਗਾਹੇ ਬਗਾਹੇ ਕੋਈ ਮਤਲਬ ਹਰੇਕ ਪ੍ਰੋਗਰਾਮ ਕਰੀਦਾ ਹਫ਼ਤੇ ਵਿੱਚ, ਬੱਚਿਆਂ ਨੂੰ ਵੀ ਦੱਸੀਦਾ ਤਾਂ ਬੱਚਿਆਂ ਲਈ ਵੀ ਜਿਹੜਾ ਮੁੰਡਿਆਂ ਲਈ ਵੀ ਜਿਹੜਾ ਪ੍ਰੋਗਰਾਮ, ਬੱਚਿਆਂ ਨੂੰ ਵੀ, ਮੁੰਡਿਆਂ ਨੂੰ ਖਾਸ ਕਰਕੇ ਜਿਹੜਾ ਉਹ ਅਗਾਹ ਕਰਦੇ ਹਾਂ ਅਸੀਂ। ਹਾਂਜੀ
ਕਿਉਂਕਿ ਬੇਟੀ ਪੜ੍ਹਾਓ ਤੇ ਬੇਟੀ ਬਚਾਓ, ਇੱਕ ਲਾਈਨ ਹੋਰ ਜੁੜਦੀ ਕਿ ਲੜਕਿਆਂ ਨੂੰ ਸਮਝਾਓ।
ਹਾਂਜੀ, ਸਮਝਾਓ।
ਜਿੰਨੇ ਵੱਡੀਆਂ ਖਬਰਾਂ ਦੇ ਕ੍ਰਾਈਮ ਹੁੰਦੇ ਨੇ ਬਾਹਰੋਂ ਨਹੀਂ ਆਉਂਦੇ, ਦੇਸ਼ ਦੇ ਹੀ ਨੌਜਵਾਨ ਨੇ।
ਇਹ ਨੌਜਵਾਨ ਕਰ।
ਸਿਆਹੀ ਸੁੱਕਦੀ ਨਹੀਂ ਅਖਬਾਰ ਦੀ, ਨਿੱਤ ਨਵੀਂ ਖਬਰ ਮਿਲਦੀ ਬਲਾਤਕਾਰ ਦੀ।
ਹੂੰ।
ਬਾਹਰੋਂ ਤਾਂ ਆਉਂਦੇ ਨਹੀਂਗੇ। ਮਾਂ ਬਾਪ ਦਾ ਫਰਜ਼ ਬਣਦਾ ਬੱਚਿਆਂ ਨੂੰ ਸਮਝਾਉਣਾ, ਲੜਕਿਆਂ ਨੂੰ ਕਿ ਲੜਕਿਓ ਤੁਹਾਡੀਆਂ ਭੈਣਾਂ ਨੇ ਰਸਤੇ 'ਚ ਜਾਂਦੀਆਂ। ਇਸ ਤਰ੍ਹਾਂ ਦੀ ਕਦੇ ਸਿੱਖਿਆ ਪ੍ਰੇਅਰ ਤੋਂ ਬਾਅਦ ਜਦੋਂ ਅਸੀਂ ਪੜ੍ਹਦੇ ਹੁੰਦੇ ਸੀਗੇ ਤੇ ਜ਼ਰੂਰ 5 ਮਿੰਟ 10 ਮਿੰਟ ਦਾ ਇੱਕ ਰੋਜ਼ਾਨਾ ਹੀ ਗੁੱਡ ਮਾਰਨਿੰਗ ਵਾਕ ਦਿੱਤਾ ਜਾਂਦਾ ਸੀ, ਇਸ ਤਰ੍ਹਾਂ ਹੁੰਦਾ ਜੀ।
ਹਾਂਜੀ, ਸਕੂਲ ਵਿੱਚ ਤਕਰੀਬਨ ਇੰਚਾਰਜ, ਖਾਸ ਕਰਕੇ ਕਲਾਸ ਇੰਚਾਰਜ ਜਿਹੜੇ ਨੇ, ਉਹ ਸਵੇਰ ਦੇ ਵੇਲੇ ਜਿਹੜਾ ਪਹਿਲਾ ਪੀਰੀਅਡ ਲੱਗਦਾ ਉਹਦੇ ਵਿੱਚ 5 ਕੁ ਮਿੰਟ ਮੋਰਲ ਵੈਲਿਊਜ਼ ਲਈ ਜ਼ਰੂਰ ਦੱਸਦੇ ਨੇ।
ਜੀ ਜੀ ਜੀ, ਬਹੁਤ ਵਧੀਆ
ਉਸ ਤੋਂ ਇਲਾਵਾ ਵੀ ਜੇ ਕਿਤੇ ਟੀਚਰਸ ਦਾ, ਬਾਕੀ ਟੀਚਰਸ ਨੂੰ ਕਿਤੇ ਲੱਗਦਾ ਕਿ ਅੱਜ ਲੋੜ ਆ, ਤਾਂ ਉਹ ਆਪਣੀ ਕਲਾਸ ਇਕੱਲੇ ਸਵੇਰ ਨੂੰ ਹੀ ਨਹੀਂ ਹੈਗਾ, ਆਪਣੀ ਕਲਾਸਾਂ ਦੇ ਵਿੱਚ ਬੱਚਿਆਂ ਨੂੰ ਵੀ ਉਹ ਜਿਹੜਾ ਉਹ ਦਿੰਦੇ ਨੇ, ਪ੍ਰੇਰਿਤ ਕਰਦੇ ਨੇ ਅਤੇ ਇਸ ਗੱਲਾਂ ਤੋਂ ਦੂਰ ਰਹਿਣ ਲਈ।
ਜੀ। ਸਰ, ਕੀ ਨਾਮ ਜੀ ਆਪਣਾ ਸ਼ੁਭ ਜੀ?
ASI Kuldeep Raj, incharge sub division ਸਾਂਝ ਕੇਂਦਰ NAWANSHAHR.
ਜੀ, ਸਾਂਝ ਕੇਂਦਰ ਨੇ ਬਹੁਤ ਵੱਡੇ ਉਪਰਾਲੇ ਦਿੱਤੇ ਨੇ, ਬਹੁਤ ਵੱਡੀਆਂ ਸਹਾਇਤਾ ਅਤੇ ਸੁਵਿਧਾਵਾਂ ਦਿੱਤੀਆਂ ਨੇ, ਜਿਹੜੇ ਬਹੁਤ ਟਾਈਮ ਲੱਗਦਾ ਹੁੰਦਾ ਸੀਗਾ ਉਹ ਕੰਮ ਬਹੁਤ ਜਲਦੀ ਸਾਂਝ ਕੇਂਦਰ ਦੇ ਅੰਦਰ ਹੋ ਜਾਂਦੇ ਨੇ। ਅੱਜ ਕਰੀਹੇ ਸਕੂਲ ਦੇ ਵਿੱਚ ਪਹੁੰਚੇ ਨੇ ਅਤੇ ਕੀ ਅੱਜ ਬੱਚਿਆਂ ਨੂੰ ਜਿਹੜੀ ਉਪਦੇਸ਼ ਕੀ ਦੇਣ ਜਾ ਰਹੇ ਹੋ?
ਜੀ।
ਇਹ ਜੀ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ ਇੱਕ ਸਕੀਮ ਚਲਾਈ ਗਈ SPC programme.
ਜੀ ਸਰ।
ਵੱਖ-ਵੱਖ ਸਮੇਂ 'ਤੇ ਸਰਕਾਰਾਂ ਵੱਲੋਂ ਬੱਚਿਆਂ ਨੂੰ ਅਵੇਅਰ ਕਰਨ ਲਈ ਕਈ ਤਰ੍ਹਾਂ ਦੇ ਪ੍ਰੋਗਰਾਮ ਚਲਾਏ ਜਾਂਦੇ ਆ।
ਜੀ।
ਇਸੇ ਲੜੀ ਤਹਿਤ SPC programme ਇੱਕ ਸ਼ੁਰੂ ਕੀਤਾ ਗਿਆ ਸਰਕਾਰ ਵੱਲੋਂ। ਬਹੁਤ ਵਧੀਆ ਉਪਰਾਲਾ ਹੈ, ਜਿਹਦੇ ਤਹਿਤ ਹਰ ਇੱਕ ਮਹੀਨੇ ਸਾਨੂੰ ਵੱਖ-ਵੱਖ ਟੋਪਿਕ, ਵੱਖ-ਵੱਖ ਵਿਸ਼ੇ ਮਿਲਦੇ ਆ।
ਜੀ। ਜੀ।
ਇਸ ਵਾਰ ਇਸ ਮਹੀਨੇ 'ਚ ਸਾਨੂੰ ਐਟੀਟਿਊਡ ਵਿਸ਼ੇ 'ਤੇ
ਜੀ।
ਸੈਮੀਨਾਰ ਕਰਨ ਦਾ ਹੁਕਮ ਹੋਇਆ।
ਜੀ।
ਇਸ ਲਈ ਬੱਚਿਆਂ ਨੂੰ ਇਸ ਵਿਸ਼ੇ 'ਤੇ ਚੰਗੀ ਤਰ੍ਹਾਂ ਬਰੀਫ ਕੀਤਾ ਗਿਆ।
ਜੀ। ਜੀ।
ਮਾਨਯੋਗ ਪ੍ਰਿੰਸੀਪਲ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇਹ ਕਿਹਾ ਕਿ ਬੱਚਿਆਂ ਨੂੰ ਉਹਦੇ ਨਾਲ ਨਾਲ ਟ੍ਰੈਫਿਕ ਜਿਹੜੇ ਨਵੇਂ ਰੂਲ ਹੈ, ਉਹਨਾਂ ਬਾਰੇ ਵੀ ਦੱਸਿਆ ਜਾਵੇ।
ਜੀ।
ਅੱਜ ਬੜੀ ਖੁਸ਼ੀ ਹੋਈ ਹੈ ਕਿ ਬੱਚਿਆਂ ਨੂੰ ਟ੍ਰੈਫਿਕ ਰੂਲਾਂ ਬਾਰੇ ਜਾਣੂ ਕਰਵਾਇਆ ਗਿਆ ਕਿ 18 ਸਾਲ ਤੋਂ ਘੱਟ ਉਮਰ ਦੇ ਜਿਹੜੇ ਬੱਚੇ ਹੈ, ਉਹ ਕਿਸੇ ਵੀ ਤਰ੍ਹਾਂ ਦਾ ਵਹੀਕਲ ਨਹੀਂ ਚਲਾ ਸਕਦੇ।
ਜੀ। ਜੀ।
ਅੱਜ ਬੱਚਿਆਂ ਨੇ ਸ਼ਪਥ ਵੀ ਲਈ ਇਸ ਗੱਲ ਦੀ ਕਿ ਅਸੀਂ ਇਸ ਦੀ ਪਾਲਣਾ ਕਰਾਂਗੇ।
ਕਿਉਂਕਿ ਬਹੁਤ ਵੱਡਾ ਉਪਰਾਲਾ ਹੈਗਾ। ਸਮੇਂ-ਸਮੇਂ ਤੇ ਸਾਡੇ ਮਾਨਯੋਗ SSP ਸਾਹਿਬਾਨ ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਨੇ ਤੇ DSP ਸਾਹਿਬਾਨ ਰਾਜ ਕੁਮਾਰ ਜੀ ਨੇ ਚਾਰਜ ਸੰਭਾਲਦੇ ਸਾਰ ਹੀ ਕਾਫੀ ਵੱਡੇ ਉਪਰਾਲੇ ਹੋਰ ਵੀ ਨਵੇਂ ਕੀਤੇ ਜਾ ਰਹੇ ਨੇ। ਸਾਂਝ ਕੇਂਦਰ ਦੇ ਵੱਲੋਂ ਬਹੁਤ ਵੱਡਾ ਉਪਰਾਲਾ, ਕਿਉਂਕਿ ਬੱਚਿਆਂ ਨੂੰ ਪਹਿਲਾਂ ਹੀ ਪ੍ਰਿਪੇਅਰ ਕਰ ਦਿੱਤਾ ਜਾਂਦਾ। ਕਿਉਂਕਿ ਮੈਂ ਵੇਖਿਆ ਜਦੋਂ ਤੁਹਾਡੇ ਵੱਲੋਂ ਸਪੀਚ ਦਿੱਤੀ ਜਾਂਦੀ ਸੀ ਤੇ ਬੱਚਿਆਂ ਦੇ ਅੰਦਰ ਵੀ ਬਹੁਤ ਉਤਸ਼ਾਹ ਸੀ ਸੁਣਨ ਦਾ, ਕਿਉਂਕਿ ਮੈਨੂੰ ਲੱਗਦਾ ਕਿ ਇਸ ਮੀਟਿੰਗ ਤੋਂ ਬਾਅਦ ਬੱਚੇ ਛੋਟੇ ਕਦੇ ਸਕੂਟਰ ਨੂੰ, ਮੋਟਰਸਾਈਕਲ ਨੂੰ ਹੱਥ ਨਹੀਂ ਲਗਾਉਣਗੇ। ਤੇ ਜਿਹੜੇ ਅਜੇ ਵੀ ਬੱਚੇ ਇਸ ਚੀਜ਼ ਨੂੰ ਨਹੀਂ ਸਮਝ ਪਾਏ, ਭਾਵ ਘਰਾਂ 'ਚ ਬੈਠੇ ਨੇ, ਤੇ ਸਾਡੇ ਵੀਡੀਓ ਦੇ ਜ਼ਰੀਏ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ? ਜੀ।
ਅਸੀਂ ਹਰੇਕ ਬੱਚੇ ਨੂੰ, ਹਰੇਕ ਨਾਗਰਿਕ ਨੂੰ ਇਹੀ ਮੈਸੇਜ ਦੇਵਾਂਗੇ ਕਿ ਹਮੇਸ਼ਾ ਹੀ ਚੰਗੇ ਕੰਮਾਂ ਵੱਲ ਧਿਆਨ ਦਿੱਤਾ ਜਾਵੇ, ਨਸ਼ਿਆਂ ਤੋਂ ਦੂਰ ਰਹਿ ਕੇ ਸਮਾਜ ਸੇਵਾ ਦੇ ਕੰਮ ਕੀਤੇ ਜਾਣ, ਕਦੇ ਵੀ ਕਿਸੇ ਮਾੜੇ ਪਾਸੇ ਨੂੰ ਨਾ ਲੱਗਿਆ ਜਾਵੇ, ਕਿਉਂਕਿ ਮਾੜੇ ਕੰਮ ਦਾ ਹਮੇਸ਼ਾ ਹੀ ਮਾੜਾ ਹੀ ਨਤੀਜਾ ਹੁੰਦਾ ਹੈ।
ਜੀ। ਜੀ। ਜੀ ਜੀ ਸਰ। ਜੀ। ਜੀ।
ਕਿਉਂਕਿ ਜਿਹੜਾ ਬੰਦਾ ਕੋਈ ਨਸ਼ੇ ਦੇ ਕੰਮ 'ਚ ਪੈ ਗਿਆ, ਉਹ ਫਿਰ ਚੋਰੀਆਂ ਵੀ ਕਰੂਗਾ, ਹੋਰ ਵੀ ਮਾੜੇ ਕੰਮ ਕਰੂਗਾ।
ਜੀ।
ਮਾੜੇ ਕੰਮ ਦਾ ਨਤੀਜਾ ਫਿਰ ਅਖੀਰ ਕਿਤੇ ਨਾ ਕਦੇ 100 ਦਿਨ ਚੋਰ ਦਾ ਇੱਕ ਦਿਨ ਸਾਧ ਦੇ ਵਾਲੇ ਉਸ ਬੰਦੇ ਨੇ ਫੜਿਆ ਜਾਣਾ ਹੈ, ਥਾਣੇ 'ਚ ਜਾਊਗਾ, ਪਰਚਾ ਦਰਜ ਹੋਊਗਾ, ਜੇਲ੍ਹ ਯਾਤਰਾ ਕਰਨੀ ਪਊਗੀ।
ਜੀ। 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 ਜੀ।
ਇਸ ਲਈ ਮਾੜੇ ਕੰਮ ਦਾ ਹਮੇਸ਼ਾ ਮਾੜਾ ਨਤੀਜਾ ਹੈ। ਮੈਂ ਤਾਂ ਇਹੀ ਸੰਦੇਸ਼ ਦਊਂਗਾ ਕਿ ਚੰਗੇ ਕੰਮਾਂ ਵੱਲ ਧਿਆਨ ਦਿਓ, ਖੇਡਾਂ ਵੱਲ ਵੱਧ ਤੋਂ ਵੱਧ ਉਤਸ਼ਾਹ ਆਪਣਾ ਵਧਾਓ, ਤਾਂ ਕਿ ਦੇਖੋ ਦੂਸਰੀਆਂ ਸਟੇਟਾਂ ਵੀ, ਆਪਣੀ ਸਟੇਟ ਵੀ ਓਲੰਪਿਕ 'ਚ ਜਿਹੜੇ ਬੱਚਿਆਂ ਨੇ ਵਧੀਆ ਕਾਰਜਕਾਰੀ ਕੀਤੀ ਹੈ, ਉਹ ਮੈਡਲ ਲੈ ਕੇ ਉਹਨਾਂ ਨੇ ਦੇਸ਼ ਦਾ ਨਾਮ ਰੋਸ਼ਨ ਕੀਤਾ।
ਜੀ। ਜੀ।
ਮੈਂ ਇਹੀ ਆਸ ਕਰਦਾ ਬੱਚੇ ਸਾਡੇ ਇਸ ਇਲਾਕੇ ਤੋਂ ਵੀ ਬੱਚੇ ਸਪੋਰਟਸ ਦੇ ਖੇਤਰ ਵਿੱਚ ਅੱਗੇ ਆਉਣ ਅਤੇ ਦੇਸ਼ ਦਾ, ਪੰਜਾਬ ਦਾ ਅਤੇ ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰਨ।
ਜੀ। ਜੀ, ਬਹੁਤ ਹੀ ਵਧੀਆ, ਬਹੁਤ ਹੀ ਵੱਡੀ ਗੱਲ ਹੈ ਕਿ ਸਾਡੇ ਪੰਜਾਬ ਪੁਲਿਸ NAWANSHAHR ਨੇ ਵੱਡੇ ਉਪਰਾਲੇ ਕੀਤੇ ਨੇ। ਪੰਜਵੀਂ ਵਾਰ ਵੱਡੀਆਂ ਖੇਡਾਂ ਨੂੰ ਉੱਪਰ ਲੈ ਕੇ ਜਾਣ ਦੇ ਲਈ ਉਤਸ਼ਾਹ ਦਿਖਾਇਆ, ਨੌਜਵਾਨਾਂ ਦੀ ਜਵਾਨੀ ਨੂੰ ਬਚਾਉਣ ਦੇ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਪਿਆਰੇ ਸਾਥੀਓ, ਪੰਚਾਇਤਾਂ ਦਾ ਇਲੈਕਸ਼ਨ ਦਾ ਬਿਗਲ ਵੀ ਵੱਜਣ ਵਾਲਾ, ਸਰਪੰਚਾਂ ਨੂੰ ਤੇ ਲੰਬੜਦਾਰਾਂ ਨੂੰ ਸਾਡੀ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਬਹੁਤ ਵੱਡਾ ਅਹੁਦਾ ਆਪ ਜੀ ਦੇ ਕੋਲ ਹੁੰਦਾ, ਪਰੋਲ 'ਤੇ ਦਸਤਖਤ ਕਰਨ ਤੋਂ ਗੁਰੇਜ਼ ਕਰੋ। ਤੁਹਾਡੇ ਦਸਤਖਤ ਕੀਤੇ ਹੋਏ ਇਹਨਾਂ ਅਪਰਾਧੀਆਂ ਨੂੰ ਸ਼ਹਿ ਦਿੰਦੇ ਨੇ, ਇਹਨਾਂ ਅਪਰਾਧੀਆਂ ਨੂੰ ਬਚਾਉਂਦੇ ਨੇ। ਜੇ ਇਸੇ ਹੀ ਤਰ੍ਹਾਂ ਨਸ਼ੇ ਵਾਲਿਆਂ ਨੂੰ ਛੁਡਾਉਂਦੇ ਰਹੇ ਤਾਂ ਨੌਜਵਾਨਾਂ ਦੀ ਜਵਾਨੀ ਦਾ ਬਹੁਤ ਵੱਡਾ ਨੁਕਸਾਨ ਹੋਵੇਗਾ। ਆਪਣੇ ਅਹੁਦੇ ਦੀ, ਆਪਣੀ ਸਟੈਂਪ ਦੀ, ਆਪਣੇ ਦਸਤਖਤਾਂ ਦੀ ਗਲਤ ਵਰਤੋਂ ਨਾ ਕਰੋ। ਕਿਤੇ ਇਸ ਤਰ੍ਹਾਂ ਨਾ ਹੋਵੇ ਕਿ ਸਰਕਾਰ ਦੀ ਜਿਹੜੀ ਨਿਗਾਹ ਹੈਗੀ ਹੈ, ਇੱਕ ਦਿਨ ਆਉਣ ਵਾਲੇ ਸਮੇਂ ਦੇ ਦੌਰਾਨ ਉਹਨਾਂ ਨਸ਼ੇੜੀਆਂ ਨੂੰ ਛੁਡਾਉਣ ਵਾਲੇ ਪੰਚਾਂ ਉੱਪਰ, ਸਰਪੰਚਾਂ ਉੱਪਰ, ਲੰਬੜਦਾਰਾਂ ਦੇ ਉੱਪਰ ਵੀ ਜਿਹੜਾ ਸ਼ਿਕੰਜਾ ਕੱਸਿਆ ਜਾਵੇ। ਬਹੁਤ ਹੀ ਨਿਮਰਤਾ ਸਹਿਤ ਬੇਨਤੀ ਹੈ, ਕਿਉਂਕਿ ਇਲੈਕਸ਼ਨ ਦੇ ਬਿਗਲ ਵੱਜਣ ਵਾਲੇ ਨੇ, ਨਵੇਂ ਨਵੇਂ ਸਰਪੰਚ ਸਾਹਿਬਾਨ ਬਣਨੇ ਨੇ, ਨਵੇਂ ਨਵੇਂ ਪੰਚ ਸਾਹਿਬਾਨ ਬਣਨੇ ਨੇ। ਪੰਜਾਬ ਪੁਲਿਸ ਵੱਡਾ ਉਪਰਾਲਾ ਕਰਕੇ ਨੌਜਵਾਨਾਂ ਨੂੰ ਬਚਾਉਣ 'ਤੇ ਲੱਗੀ ਹੋਈ ਆ। ਵੱਡੀ ਮੈਰਾਥਨ ਵੀ NAWANSHAHR ਦੇ ਅੰਦਰ ਵੱਡੇ ਪੱਧਰ 'ਤੇ ਕਰਵਾਈ ਗਈ। ਜੇ ਮੈਂ ਫੁੱਟਬਾਲ ਦੀ ਗੱਲ ਕਰਾਂ, ਬਹੁਤ ਵੱਡੇ ਪੱਧਰ ਦੇ ਉੱਪਰ ਫੁੱਟਬਾਲ ਵੀ ਕਰਵਾਏ ਗਏ ਹਨ। ਆਪ ਸਭ ਦਾ ਵੀ, ਸਾਰਿਆਂ ਦਾ ਵੀ ਸਹਿਯੋਗ ਚਾਹੀਦਾ। ਸ਼ੁਕਰੀਆ, ਧੰਨਵਾਦ।
ਸਾਡੇ ਬੱਚੇ ਸਭ ਤੋਂ ਉੱਪਰ ਜਾ ਕੇ ਕਾਮਯਾਬ ਹੋ ਕੇ ਸਭ ਤੋਂ ਉੱਪਰ ਤਰੱਕੀ ਕਰਨ। ਕੋਈ ਇਹਨਾਂ ਸਕੂਲਾਂ ਵਿੱਚ ਹੀ ਪੜ੍ਹ ਕੇ ਕੋਈ DC ਬਣਦਾ, ਕੋਈ SSP ਬਣਦਾ, ਕੋਈ ਜੱਜ ਲੱਗਿਆ, ਕੋਈ PCS, ਕੋਈ IPS। ਉਹ ਕੋਈ ਪੂਰਨੀਆ ਦੇ ਇਹਨਾਂ ਸਕੂਲਾਂ ਦੇ ਵਿੱਚ ਹੀ ਪੜ੍ਹ ਕੇ ਜਿਹੜਾ ਬੱਚਾ ਸਕੂਲ ਵਿੱਚ ਟੀਚਰ ਦੀ ਗੱਲ ਨੂੰ ਧਿਆਨ ਨਾਲ ਸੁਣਦਾ ਹੈ, ਸੁਣ ਕੇ ਉਹਦੇ ਤੇ ਅਮਲ ਕਰਦਾ ਹੈ, ਪੜ੍ਹਾਈ 'ਚ ਮਨ ਲਗਾਉਂਦਾ, ਆਪਣਾ ਉਹਨੇ ਏਮ ਬਣਾਇਆ ਹੋਇਆ ਕਿ ਮੈਂ ਜਾ ਕੇ 2-4 ਘੰਟੇ ਪੜ੍ਹਨਾ ਹੈ ਤੇ ਫਿਰ ਮੈਂ ਇੰਨੇ ਤੋਂ ਇੰਨੇ ਟਾਈਮ ਖੇਡਣਾ, ਉਹ ਬੱਚਾ ਜ਼ਿੰਦਗੀ 'ਚ ਕਾਮਯਾਬ ਹੁੰਦਾ। ਉਹਨੇ ਕੋਈ ਨਾ ਕੋਈ ਅਫਸਰ ਬਣਨਾ ਹੀ ਬਣਨਾ। ਜਦੋਂ ਤੁਸੀਂ ਸਕੂਲ 'ਚੋਂ ਪੜ੍ਹ ਕੇ ਕਿਸੇ ਸਕੂਲ ਦੇ ਵਿੱਚ ਟੀਚਰ ਲੱਗ ਗਏ ਜਾਂ ਕੋਈ ਜੱਜ ਲੱਗ ਗਿਆ, ਕੋਈ SDM ਲੱਗ ਗਿਆ, ਕੋਈ ਤਹਿਸੀਲਦਾਰ ਲੱਗ ਗਿਆ, ਤੇ ਟੀਚਰ ਦਾ ਹੌਸਲਾ ਦੁੱਗਣਾ ਹੋ ਜਾਂਦਾ, ਉਹਦਾ ਸੀਨਾ ਚੌੜਾ ਹੋ ਜਾਂਦਾ ਕਿ ਸਾਡਾ ਪੜ੍ਹਾਇਆ ਹੋਇਆ ਬੱਚਾ ਦੇਖੋ ਅੱਜ ਇੰਨੀ ਤਰੱਕੀ ਕਰਕੇ ਬੁਲੰਦੀਆਂ ਨੂੰ ਛੂਹ ਕੇ ਇੱਥੇ ਤੱਕ ਪੁੱਜਿਆ।
ਮਾਤਾ ਪਿਤਾ ਦਾ ਵੀ ਹੌਸਲਾ ਵੱਧਦਾ ਹੈ, ਕਿਉਂਕਿ ਜੋ ਉਹਨਾਂ ਨੂੰ ਸੁਪਨੇ ਤੁਹਾਡੇ ਸੋਚੇ ਹੋਏ ਆ, ਉਹ ਤੁਸੀਂ ਉਹਨਾਂ ਦੇ ਸੁਪਨੇ ਸਾਕਾਰ ਕਰਦੇ, ਤੁਸੀਂ ਅਫਸਰ ਲੱਗੇ ਤੇ ਮਾਤਾ ਪਿਤਾ ਕਹਿਣਗੇ ਵੀ ਸਾਡੀ ਜਿਹੜੀ ਮਿਹਨਤ ਹੈ ਉਹ ਬਾਹਰ ਆ ਗਈ। ਇਸ ਗੱਲ ਕਰਕੇ ਹਮੇਸ਼ਾ ਮਾੜੇ ਕੰਮ ਵੱਲ ਧਿਆਨ ਨਹੀਂ ਦੇਣਾ। ਮਾੜੇ ਬੰਦੇ ਤੁਹਾਨੂੰ ਪਿੰਡਾਂ 'ਚ ਬਹੁਤ ਟੱਕਰਨਗੇ, ਹਮੇਸ਼ਾ ਕਹਿਣਗੇ ਜੀ ਆ ਜਾ ਆ ਜਾ, ਆਪਾਂ ਇੱਧਰ ਚੱਲਦੇ, ਉੱਥੇ ਬੈਠਦੇ ਹਾਂ, ਨਸ਼ਾ ਕਰਦੇ ਹਾਂ, ਜ਼ਿੰਦਗੀ 'ਚ ਇਹ ਉਹ ਹੈ, ਬਹੁਤ ਬੰਦੇ ਟੱਕਰਨੇ। ਮੈਂ ਨਹੀਂ ਕਹਿੰਦਾ, ਗੱਲਬਾਤ ਹਰੇਕ ਦੀ ਸੁਣੋ, ਲੇਕਿਨ ਸਾਨੂੰ ਪਤਾ ਲੱਗ ਜਾਂਦਾ ਕਿ ਸਾਨੂੰ ਗਲਤ ਗਾਈਡ ਕਰ ਰਿਹਾ ਕਿ ਸਾਨੂੰ ਸਹੀ ਗਾਈਡ ਕਰ ਰਿਹਾ। ਇਸ ਗੱਲ ਕਰਕੇ ਹਮੇਸ਼ਾ ਗਲਤ ਬੰਦੇ ਦੀ ਗੱਲ ਸੁਣ ਬੇਸ਼ੱਕ ਲਓ, ਲੇਕਿਨ ਉਹਦੇ ਤੇ ਅਮਲ ਨਾ ਕਰੋ। ਸਕੂਲ ਦੇ ਵਿੱਚ ਟੀਚਰ ਜਿਹੜੀ ਗੱਲ ਕਹਿੰਦੇ ਆ, ਉਹਦੇ ਤੇ ਅਮਲ ਕਰੋ। ਮਾਪੇ ਜੋ ਗੱਲ ਕਹਿੰਦੇ ਆ, ਮਾਪੇ ਔਰ ਟੀਚਰ ਕਦੇ ਵੀ ਤੁਹਾਨੂੰ ਗਲਤ ਗਾਈਡ ਨਹੀਂ ਕਰਨਗੇ, ਹਮੇਸ਼ਾ ਚੰਗੇ ਪਾਸੇ ਲਾਉਣਗੇ, ਚੰਗੀ ਸਿੱਖਿਆ ਦੇਣਗੇ। ਇਸ ਗੱਲ ਕਰਕੇ ਮਾਪੇ ਔਰ ਟੀਚਰਾਂ ਦੀ ਰਿਸਪੈਕਟ ਕਰੋ, ਉਹਨਾਂ ਦੀ ਹਰੇਕ ਗੱਲ ਮੰਨੋ, ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੀ ਕਾਮਯਾਬ ਹੋ। ਠੀਕ ਹੈ? ਆਪਣਾ ਬਿਹੇਵੀਅਰ ਹੈ ਜਿਹੜਾ, ਐਟੀਟਿਊਡ ਜਿਹਨੂੰ ਕਹਿੰਦੇ, ਉਹ ਵਧੀਆ ਰੱਖੋ। ਛੋਟੇ ਆਪ ਤੋਂ ਛੋਟਿਆਂ ਨਾਲ ਪਿਆਰ ਨਾਲ ਰਹੋ, ਬਜ਼ੁਰਗਾਂ ਦੀ ਇੱਜ਼ਤ ਕਰੋ, ਟੀਚਰਾਂ ਦੀ ਇੱਜ਼ਤ ਕਰੋ, ਤਾਂ ਹੀ ਕੰਮ ਕਿ ਹਰੇਕ ਬੰਦਾ ਤੁਹਾਡੀ ਅੱਗੇ ਰਿਸਪੈਕਟ ਕਰੇ। ਦੇਖੋ, ਆਪਾਂ ਇਹ ਕਹਿੰਦੇ ਖੂਹ ਦੇ ਵਿੱਚ ਜਿੱਦਾਂ ਦੀ ਆਵਾਜ਼ ਮਾਰੋ, ਡਬਲ ਹੋ ਕੇ ਆਣੀ ਨਾ ਉੱਤੇ। ਦੇਖਿਆ ਨਾ ਸੀ? ਜੇ ਅਸੀਂ ਕਿਸੇ ਨਾਲ ਪਿਆਰ ਨਾਲ ਗੱਲ ਕਰਾਂਗੇ, ਚਾਹੇ ਕਿੰਨਾ ਮਰਜ਼ੀ ਮਾੜਾ ਬੰਦਾ ਹੋਵੇ, ਉਹ ਵੀ ਤੁਹਾਡੇ ਨਾਲ ਅੱਗਿਓਂ ਪਿਆਰ ਨਾਲ ਗੱਲ ਕਰੂਗਾ। ਉਹ ਕਹੂਗਾ ਯਾਰ ਬੱਚੇ ਨੂੰ ਲਿਆਕਤ ਬਹੁਤ ਹੈ, ਬੱਚੇ ਨੂੰ ਅਕਲ ਬਹੁਤ ਹੈ। ਉਹ ਬੱਚੇ ਨੂੰ ਜਦੋਂ ਉਹਨੇ ਕਹਿ ਦਿੱਤਾ ਕਿ ਅਕਲ ਬਹੁਤ ਹੈ, 4, 5, 7 ਬੰਦਿਆਂ ਨੇ ਇਹ ਗੱਲ ਕਹਿ ਦਿੱਤੀ, ਉਹਦੇ ਨਾਲ ਪ੍ਰਸ਼ੰਸਾ ਕਿਹਦੀ ਹੋਣੀ? ਤੁਹਾਡੇ ਮਾਂ ਪਿਓ ਦੀ, ਤੁਹਾਡੇ ਟੀਚਰ। ਠੀਕ ਹੈ? ਤੇ ਇਸ ਗੱਲ ਕਰਕੇ ਹਮੇਸ਼ਾ ਆਪਣੇ ਜਦੋਂ ਵੀ ਟੀਚਰ ਕੋਈ ਪੜ੍ਹਾਉਂਦੇ ਨਾ, ਤਿੰਨ ਤਰ੍ਹਾਂ ਦੇ ਬੱਚੇ ਹੁੰਦੇ ਕਲਾਸ ਦੇ ਵਿੱਚ। ਮੈਂ ਇਹ ਨਹੀਂ ਕਹਿੰਦਾ ਇੱਥੇ ਉਹ ਤਿੰਨੇ ਕੈਟਾਗਰੀਆਂ ਹੋਣਗੀਆਂ, ਪਰ ਆਪਾਂ ਪਹਿਲੀਆਂ ਦੋ ਕੈਟਾਗਰੀਆਂ ਸ਼ਾਮਲ ਨਹੀਂ ਹੋਣਾ, ਤੀਸਰੀ ਚ ਹੋਣਾ। ਇੱਕ ਬੱਚੇ ਆ, ਇੱਥੇ ਟੀਚਰ ਪੜ੍ਹਾਉਂਦੇ ਆ, ਉਹ ਨਾ ਉਹਨਾਂ ਦਾ ਧਿਆਨ ਹੀ ਨਹੀਂ ਇੱਥੇ ਹੈ, ਉਹ ਘਰ ਹੈ ਵੀ ਅੱਜ ਸਾਡੇ ਜਗਰਾਤਾ ਹੈ ਜੀ, ਅੱਜ ਕੋਈ ਮੇਲਾ ਹੈ ਜੀ, ਇਹ ਉਹ ਟੀਚਰ ਦੀ ਗੱਲ ਵੱਲ ਧਿਆਨ ਨਹੀਂ ਦੇ ਰਹੇ। ਉਹਨਾਂ ਤੋਂ 10 ਮਿੰਟ ਬਾਅਦ ਪੁੱਛ ਕੇ ਦੇਖ ਲਓ ਵੀ ਟੀਚਰ ਨੇ ਕੀ ਦੱਸਿਆ, ਉਹਨਾਂ ਨੂੰ ਪਤਾ ਨਹੀਂ ਹੋਣਾ, ਕਿਉਂਕਿ ਉਹਨਾਂ ਦਾ ਉਹ ਫਿਜ਼ੀਕਲੀ ਤੌਰ ਤੇ ਹਾਜ਼ਰ ਹੈ, ਮੈਂਟਲੀ ਤੌਰ ਤੇ ਹਾਜ਼ਰ ਨਹੀਂ ਹੈ। ਉਹ ਮੈਂਟਲੀ ਤੌਰ ਤੇ ਕਿੱਥੇ ਹੈ? ਜਾਂ ਘਰ ਹੈ ਜਾਂ ਕਿਤੇ ਮੇਲੇ ਜਾਂ ਕਿਤੇ ਵਿਆਹ 'ਚ, ਕਿ ਅੱਜ ਅਸੀਂ ਉੱਥੇ ਆਏ ਆ, ਮੈਂ 12 ਵਜੇ ਉੱਥੋਂ ਚਲੇ ਜਾਣਾ, 12 ਵਜੇ ਤੋਂ ਬਾਅਦ ਮੈਂ ਆਹ ਕਰਨਾ, ਘਰ ਜਾ ਕੇ ਆਹ ਕਰਨਾ।
ਦੂਸਰੀ ਕੈਟਾਗਰੀ ਹੈ, ਸੁਣ ਲਈ ਟੀਚਰ ਦੀ ਗੱਲ ਸਾਰੀ, ਸਮਝ ਵੀ ਆ ਗਈ, ਲੇਕਿਨ ਉਹਦੇ ਤੇ ਅਮਲ ਨਹੀਂ ਕੀਤਾ। ਜਾ ਕੇ ਜੇ ਟੀਚਰ ਨੇ ਕਹਿ ਤੁਸੀਂ ਆਪੇ ਜਾ ਕੇ ਮਾਤਾ ਪਿਤਾ ਦੇ ਸਵੇਰ ਨੂੰ ਪੈਰੀਂ ਹੱਥ ਲਾਣਾ ਜਾਂ ਕੋਈ ਵੀ ਚੰਗੇ ਕੰਮ ਦੀ ਸ਼ੁਰੂਆਤ ਚੰਗੇ ਪਰਮਾਤਮਾ ਨਾਂ ਲੈ ਕਰਨਾ, ਉਹ ਸੁਣ ਲਈ ਸਾਰੀ ਗੱਲ, ਆਪਾਂ ਅਮਲ ਨਹੀਂ ਕੀਤਾ, ਉਹ ਦੂਸਰੀ ਕੈਟਾਗਰੀ ਹੈ। ਤੀਸਰੀ ਕੈਟਾਗਰੀ 'ਚ ਕਿਹੜਾ ਆ ਗਿਆ ਬੱਚਾ? ਜਿਹਦਾ ਧਿਆਨ 100% ਟੀਚਰ ਵੱਲ, ਉਹਨੂੰ ਟੀਚਰ ਦੀ ਸਾਰੀ ਗੱਲ ਸੁਣ ਲਈ, ਜੋ ਟੀਚਰ ਨੇ ਕਿਹਾ ਉਹਨੂੰ ਉਸੇ ਦਿਨ ਤੋਂ ਉਹਦੇ ਤੇ ਅਮਲ ਕਰਨਾ ਸ਼ੁਰੂ ਕਰ ਦਿੱਤਾ। ਹੁਣ ਤੁਸੀਂ ਕਿਹੜੀ ਕੈਟਾਗਰੀ ਚਾਹੁੰਦੇ ਹੋ ਕਿ ਅਸੀਂ ਇਸ ਕੈਟਾਗਰੀ 'ਚ ਆ ਜਾਈਏ? ਤੀਸਰੀ। ਇਸ ਗੱਲ ਕਰਕੇ ਤੀਸਰੀ ਕੈਟਾਗਰੀ ਵਾਲੇ ਬਣਨਾ। ਆਪਾਂ ਪਹਿਲੀ ਕੈਟਾਗਰੀ ਦੇ ਨਾਲ ਤਾਂ ਬਿਲਕੁਲ ਹੀ ਨਹੀਂ ਧਿਆਨ ਦੇਣਾ ਤੇ ਉਹਦੇ 'ਚ ਤਾਂ ਜਾਣਾ ਹੀ ਨਹੀਂ। ਉਹਦਾ ਹੁੰਦਾ ਕਿ ਆਪਣੇ ਉੱਪਰੋਂ ਹੀ ਲੰਘ ਜਾਂਦਾ, ਹੈਲੀਕਾਪਟਰ ਲੰਘ ਗਿਆ ਜੀ ਉੱਪਰੋਂ, ਠੀਕ ਹੈ, ਸਾਨੂੰ ਕੀ ਪਤਾ ਹੈਲੀਕਾਪਟਰ 'ਚ ਕੌਣ ਬੈਠਾ, ਉੱਪਰੋਂ ਹੀ ਲੰਘ ਗਿਆ। ਐਦਾਂ ਹੀ ਉਹ ਹੈ ਜੋ ਟੀਚਰ ਦੀ ਗੱਲ ਜਿਹੜੇ ਜਿਹੜੇ ਬੱਚੇ ਕਹਿੰਦੇ ਨਾ ਉੱਪਰੋਂ ਹੀ ਲੰਘ ਗਈ, ਪਤਾ ਨਹੀਂ ਲੱਗਿਆ ਕੀ ਬੋਲ ਗਏ, ਉਹ ਚੀਜ਼ ਨਹੀਂ ਕਰਨੀ। ਸਾਨੂੰ ਪਤਾ ਹੋਣਾ ਚਾਹੀਦਾ ਟੀਚਰ ਨੇ ਅੱਜ ਕੀ ਕਿਹਾ, ਕੀ ਦੱਸਿਆ, ਅਸੀਂ ਉਹਦੇ ਤੇ ਅਮਲ ਕਰਨਾ, ਚੰਗੇ ਇਨਸਾਨ ਬਣਨਾ, ਮਾੜੇ ਕੰਮ ਵੱਲ ਧਿਆਨ ਨਹੀਂ ਦੇਣਾ, ਨਸ਼ਿਆਂ ਵੱਲ ਤਾਂ ਬਿਲਕੁਲ ਨਹੀਂ ਦੇਣਾ। ਤੁਹਾਨੂੰ ਬਹੁਤ ਬੰਦੇ ਟੱਕਰਨੇ ਮਾੜੇ, ਮਾੜੇ ਬੰਦੇ ਨੂੰ ਦੇਖ ਕੇ ਨਾ ਤੁਸੀਂ ਕਿਤੇ ਵੀ ਦੇਖ ਲਿਓ, ਹਮੇਸ਼ਾ ਜਿਹੜਾ ਅੱਛਾ ਇਨਸਾਨ ਹੈ ਨਾ ਉਹ ਦੇਖਦਾ ਕਿ ਉਹ ਯਾਰ ਬੰਦਾ, ਤੁਸੀਂ ਪਿੰਡਾਂ 'ਚ ਦੇਖ ਲਓ ਜਿਹੜੇ ਨਸ਼ੇੜੀ ਹੈ ਜਾਂ ਮਾੜੇ ਬੰਦੇ ਆ ਨਾ, ਉਹਨਾਂ ਨੂੰ ਦੇਖ ਕੇ ਨਾ ਚੰਗਾ ਬੰਦਾ ਰਸਤਾ ਚੇਂਜ ਕਰਦਾ ਨਾ। ਇਸ ਗੱਲ ਕਰਕੇ ਮਾੜੇ ਬੰਦੇ ਤੋਂ ਆਪਣੀ ਦੂਰੀ ਬਣਾ ਕੇ ਰੱਖੋ, ਸਾਈਡ ਤੇ ਰਸਤਾ ਚੇਂਜ ਕਰ ਜਾਓ। ਉਹਦੇ ਨਾਲ ਕਦੇ ਵੀ ਤੁਸੀਂ ਜ਼ਿੰਦਗੀ 'ਚ ਧੋਖਾ ਨਹੀਂ ਖਾਓਗੇ, ਠੀਕ ਹੈ। ਇਸ ਟੌਪਿਕ ਤੇ ਮੈਂ ਇੰਨਾ ਹੀ ਦੱਸਣਾ ਚਾਹੁੰਦਾ। ਇੱਕ ਮੈਨੂੰ ਅੱਜ ਤੁਹਾਡੇ ਪ੍ਰਿੰਸੀਪਲ ਸਾਹਿਬ ਨੇ ਸਪੈਸ਼ਲ ਗੱਲ ਦੱਸੀ ਕਿ ਜਿਹੜਾ ਟ੍ਰੈਫਿਕ ਬਾਰੇ ਆ ਨਵਾਂ ਰੂਲ ਹੈ, ਇਹਦੇ ਬਾਰੇ ਵੀ ਬੱਚਿਆਂ ਨੂੰ ਦੱਸਣਾ। ਸਰਕਾਰ ਦੀਆਂ ਜਿਹੜੀਆਂ ਹਦਾਇਤਾਂ ਸੀਗੀਆਂ 20 ਤਰੀਕ ਤੱਕ ਅਵੇਅਰਨੈਸ ਕਰੋ ਬੱਚਿਆਂ ਨੂੰ ਕਿ 18 ਸਾਲ ਤੋਂ ਘੱਟ ਉਮਰ ਦਾ ਕੋਈ ਵੀ ਬੱਚਾ ਕੋਈ ਵੀ ਵਹੀਕਲ ਨਹੀਂ ਚਲਾ ਸਕਦਾ, ਨਾ ਉਹਦਾ ਲਾਇਸੈਂਸ ਬਣੂਗਾ। ਜਦੋਂ 18 ਸਾਲ ਦੇ ਤੁਸੀਂ ਹੋ ਗਏ, ਪਹਿਲਾਂ ਆਪਣਾ ਲਾਇਸੈਂਸ ਬਣਵਾਉਣਾ, ਲਾਇਸੈਂਸ ਬਣਾਉਣ ਤੋਂ ਬਾਅਦ ਹੀ ਕਿਸੇ ਵਹੀਕਲ ਨੂੰ ਹੱਥ ਪਾਉਣਾ। ਮੈਂ ਇਹ ਗੱਲ ਕਹੂੰਗਾ, ਇਹਦੇ ਵਿੱਚ ਸਰਕਾਰ ਦੀ ਸਖਤ ਹਦਾਇਤ ਸੀਗੀ 20 ਤਰੀਕ ਤੱਕ ਪੁਲਿਸ ਨੇ ਵੀ ਜਾਂ ਹੋਰ ਵੀ ਸਾਰਿਆਂ ਨੇ ਅਵੇਅਰ ਕਰ ਕਰਕੇ ਬੱਚਿਆਂ ਨੂੰ ਛੱਡ ਦਿੱਤਾ, ਲੇਕਿਨ ਹੁਣ ਬਹੁਤ ਸਖਤ ਹਦਾਇਤਾਂ ਵੀ ਅੱਜ ਤੋਂ ਬਾਅਦ ਜਾਂ 20 ਤਰੀਕ ਤੋਂ ਬਾਅਦ ਜਿਹੜਾ ਵੀ ਕੋਈ, ਮੈਂ ਨਹੀਂ ਕਹਿੰਦਾ ਕੋਈ ਰਹਿਮ ਦਿਲ ਆ ਗਿਆ ਤੁਹਾਨੂੰ ਛੱਡ ਵੀ ਸਕਦਾ, ਲੇਕਿਨ ਜੇ ਕੋਈ ਸਖਤ ਅਫਸਰ ਮਿਲ ਗਿਆ ਨਾ, ਉਹਨੇ ਤੁਹਾਡੇ ਤੇ ਕਾਰਵਾਈ ਕਰ ਦਿੱਤੀ, ਮਾਤਾ ਪਿਤਾ ਨੂੰ 3 ਸਾਲ ਦੀ ਜੇਲ੍ਹ, 25,000 ਰੁਪਈਆ ਜੁਰਮਾਨਾ। ਕੀ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਮਾਤਾ ਪਿਤਾ ਜੇਲ੍ਹ ਵਿੱਚ ਜਾਣ ਤੁਹਾਡੀ ਗਲਤੀ ਨਾਲ? ਨਹੀਂ। ਫਿਰ ਇਸ ਗੱਲ ਕਰਕੇ ਸਾਈਕਲ ਵਰਤੋ। ਦੇਖੋ ਸਾਈਕਲ ਦੇ ਕਿੰਨੇ ਫਾਇਦੇ, ਜਿਹੜੇ ਬਹੁਤ ਜ਼ਿਆਦਾ ਪੈਸੇ ਵਾਲੇ ਲੋਕ ਆ ਉਹ ਵੀ ਹੁਣ ਸਾਈਕਲ ਲੱਗੇ ਖਰੀਦਣ ਕਿ ਅਸੀਂ ਫਿਜ਼ੀਕਲੀ ਤੌਰ ਤੇ ਫਿੱਟ ਰਹੀਏ।
ਕਾਰਾਂ ਵਾਲੇ ਬੰਦੇ ਸਾਈਕਲ ਤੇ ਆ ਗਏ, ਉਹ ਕਹਿੰਦੇ ਕਿ ਅਸੀਂ ਸਵੇਰ ਸ਼ਾਮ ਘੰਟਾ ਘੰਟਾ ਸਾਈਕਲ ਚਲਾਈਏ। ਇਹਦੇ ਕਿੰਨੇ ਫਾਇਦੇ, ਇੱਕ ਤਾਂ ਤੇਲ ਪਾਣੀ ਦੇ ਪੈਸੇ ਖਰਚੇ ਪੱਖੋਂ ਬਚ ਰਹੇ ਆ, ਦੂਜਾ ਫਿਜ਼ੀਕਲੀ ਤੌਰ ਤੇ ਫਿੱਟ ਰਹਿੰਦੇ ਆ। ਇਸ ਗੱਲ ਕਰਕੇ ਸਾਈਕਲ ਵਰਤੋ, ਪੈਦਲ ਜਾਓ। ਇਹ ਨਹੀਂ ਕਿ ਯਾਰ ਅਸੀਂ ਪਿੰਡ ਦੇ ਵਿੱਚ ਹੀ ਜਾਣਾ, ਉੱਥੇ ਤੱਕ ਕਿਹੜੀ ਕੋਈ ਪੁਲਿਸ ਦਾ ਨਾਕਾ ਹੈ ਜਾਂ ਇਹ ਅਸੀਂ ਆਪਣੇ ਆਪ ਨੂੰ ਧੋਖਾ ਦੇ ਰਹੇ। ਰੱਬ ਨਾ ਕਰੇ ਕਿ ਤੁਸੀਂ ਸਕੂਟਰੀ ਲੈ ਕੇ ਜਾਂਦੇ ਹੋ ਪਿੰਡ ਦੇ ਵਿੱਚ, ਕਿਸੇ ਗਲੀ ਦੇ ਵਿੱਚ ਕਿਸੇ ਦੇ ਛੋਟੇ ਬੱਚੇ ਦੇ ਨਾਲ ਤੁਹਾਡੀ ਸਕੂਟਰੀ ਵੱਜ ਗਈ, ਉਸ ਬੰਦੇ ਨੇ ਤਾਂ ਕੰਪਲੇਂਟ ਕਰਨੀ ਹੈ, ਥਾਂ ਥਾਂ ਕੈਮਰੇ ਲੱਗੇ ਹੋਏ, ਉਹਨੇ ਤੁਹਾਡੀ ਕੈਮਰੇ 'ਚ ਰਿਕਾਰਡਿੰਗ ਕਰਕੇ ਪੇਸ਼ ਕਰ ਦੇਣੀ ਪੁਲਿਸ ਕੋਲ ਕਿ ਆਹ ਛੋਟਾ ਬੱਚਾ ਸਕੂਟਰੀ ਚਲਾਉਂਦਾ ਤਾ, ਇਹਨੇ ਸਾਡੇ ਬੱਚੇ ਨੂੰ ਟੱਕਰ ਮਾਰਤੀ, ਸਾਡੇ ਬਜ਼ੁਰਗ ਨੂੰ ਟੱਕਰ ਮਾਰਤੀ, ਉਹਦੇ ਨਾਲ ਫਿਰ ਵੀ ਕਾਰਵਾਈ ਹੋ ਗਈ, ਫਿਰ ਮਾਤਾ ਪਿਤਾ ਫਿਰ ਜੇਲ੍ਹ ਚਲ ਗਏ। ਆਪਾਂ ਕਹਿ ਦਿੰਦੇ ਨਾ ਇੱਥੇ ਕਿਹੜਾ ਨਾਕਾ ਹੈ, ਇੱਥੇ ਤੱਕ ਜਾ ਸਕਦੇ ਅਸੀਂ, ਵਿੱਚੋਂ ਵਿੱਚ ਪਿੰਡ ਅਮੰਗੂਆ ਤੱਕ ਚੱਲ ਜਾਂਗੇ ਅਸੀਂ। ਨੋ, ਇਹ ਅਸੀਂ ਆਪਣੇ ਆਪ ਨਾਲ ਧੋਖਾ ਕਰ ਰਹੇ ਹਾਂ। ਇਸ ਗੱਲ ਕਰਕੇ ਹਮੇਸ਼ਾ ਇਹ ਸੋਚੋ ਕਿ ਅਸੀਂ ਜਿਹੜਾ ਰੂਲ ਬਣ ਗਿਆ ਨਾ, ਉਹਦੀ ਪਾਲਣਾ ਕਰਨੀ ਹੈ, ਅਸੀਂ ਉਹ ਤੋਂ ਬਾਹਰ ਨਹੀਂ ਜਾਣਾ। ਉਹ ਕਾਮਯਾਬ ਹੈ, ਉਹ ਆਪਣੇ ਮਾਤਾ ਪਿਤਾ ਦਾ ਵੀ ਖਿਆਲ ਰੱਖੂਗਾ। ਇਸ ਗੱਲ ਕਰਕੇ ਮੈਂ ਹਮੇਸ਼ਾ ਇਹੀ ਗੱਲ ਤੁਹਾਨੂੰ ਕਹੂੰਗਾ ਕਿ ਜਦੋਂ ਤੱਕ ਤੁਸੀਂ 18 ਸਾਲ, ਬਹੁਤ ਟਾਈਮ ਹੈ, 18 ਸਾਲ ਤੋਂ ਬਹੁਤ ਤੁਸੀਂ ਉੱਪਰ ਅਫਸਰਾਂ, ਤੁਹਾਡੇ ਗੱਡੀਆਂ, ਸਕੂਟਰ ਮੋਟਰਸਾਈਕਲ ਤਾਂ ਲੈਣੇ ਲੈਣੇ, ਬਹੁਤ ਬਹੁਤ ਬੜੀਆਂ ਬੜੀਆਂ ਗੱਡੀਆਂ। ਮੈਂ ਵੀ ਪਰਮਾਤਮਾ ਮੂਹਰੇ ਇਹੀ ਦੁਆ ਕਰਦਾ ਕਿ ਤੁਸੀਂ ਕਾਮਯਾਬ ਹੋ, ਵੱਡੀਆਂ ਵੱਡੀਆਂ ਗੱਡੀਆਂ 'ਚ ਘੁੰਮੋ, ਅਫਸਰ ਬਣੋ ਤੇ 18 ਸਾਲ ਤੋਂ ਬਾਅਦ ਜੋ ਮਰਜ਼ੀ ਚਲਾਇਓ, ਲਾਇਸੈਂਸ ਬਣਾ ਕੇ, ਤੁਹਾਨੂੰ ਕਿਸੇ ਨੇ ਨਹੀਂ ਰੋਕਣਾ। ਜੋ ਟ੍ਰੈਫਿਕ ਰੂਲ ਹੈ ਉਹਨਾਂ ਦੀ ਪਾਲਣਾ ਕਰੋ ਰੋਡ ਤੇ ਚੱਲਦੇ ਸਮੇਂ। ਹੁਣ ਇਹੀ ਮੇਰੀ ਤਾਂ ਬੇਨਤੀ ਹੈ ਤੁਹਾਡੇ ਅੱਗੇ ਕਿ ਆਪਣੇ ਮਾਤਾ ਪਿਤਾ ਬਾਰੇ ਸੋਚ ਕੇ ਨਾ ਵਹੀਕਲ ਨੂੰ ਹੱਥ ਨਾ ਪਾਇਓ 18 ਸਾਲ ਤੱਕ, ਠੀਕ ਹੈ। ਪਿੰਡ ਦੇ ਵਿੱਚ ਵੀ ਜੇ ਉੱਥੇ ਤੱਕ ਵੀ ਘਰ ਦੇ ਕਹਿੰਦੇ ਵੀ ਸਕੂਟਰੀ ਲੈ ਜਾ, ਉੱਥੋਂ ਸੌਦਾ ਲਿਆ ਸਾਹਮਣੇ ਦੁਕਾਨ, ਬਿਲਕੁਲ ਨਹੀਂ। ਕਿਸਮਤ ਮਾੜੀ ਦਾ ਪਤਾ ਨਹੀਂ ਕਿੱਥੇ ਆ ਜਾਣੀ। ਮੈਂ ਤੁਹਾਨੂੰ ਦੱਸਿਆ ਕਿ ਕੋਈ ਨਹੀਂ ਦੇਖ ਰਿਹਾ, ਉੱਪਰ ਵਾਲਾ ਦੇਖ ਰਿਹਾ। ਕੈਮਰੇ ਲੱਗੇ ਹੋਏ, ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ, ਕੋਈ ਵੀ ਤੁਹਾਡੀ ਰਿਕਾਰਡਿੰਗ ਕਰਕੇ ਕੋਈ ਪਿੰਡ 'ਚ ਲੱਗਦਾ ਹੁੰਦਾ ਉਹ ਪੇਸ਼ ਕਰ ਦੇਵੇ, ਉਹ ਤੁਹਾਡੇ ਤੇ ਖਿਲਾਫ ਕਾਰਵਾਈ ਹੋਣੀ ਹੋਣੀ, ਮਾਪੇ ਨੂੰ ਜੇਲ੍ਹ ਹੋਣੀ ਹੋਣੀ। ਇਸ ਗੱਲ ਕਰਕੇ ਇਹ ਸੋਚੋ ਕਿ ਅਸੀਂ 18 ਸਾਲ ਤੱਕ ਸੋਚ ਲਓ ਵੀ ਸਕੂਟਰ ਮੋਟਰਸਾਈਕਲ ਭੁੱਲੇ ਜਾਓ ਵੀ ਕੋਈ ਚੀਜ਼ ਹੁੰਦੀ ਹੈ, ਸਕੂਟਰ ਮੋਟਰਸਾਈਕਲ ਨਾਂ ਦੀ ਚੀਜ਼ ਜਾਂ ਗੱਡੀ ਨਾਂ ਦੀ ਚੀਜ਼। ਸਾਈਕਲ 'ਤੇ ਜਾਓ, ਸਕੂਲ ਆਓ, ਸਾਈਕਲ 'ਤੇ ਪੜ੍ਹ ਕੇ ਜਾਓ, ਮਾਪੇ ਦੀ ਰਿਸਪੈਕਟ ਕਰੋ, ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰੋ। ਇਹ ਤੋਂ ਜ਼ਿਆਦਾ ਹੁਣ ਮੈਂ ਬਹੁਤਾ ਕੁਛ ਕਹਿਣਾ ਨਹੀਂ ਚਾਹੁੰਦਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਕੂਲ ਸਟਾਫ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੱਥੇ ਟਾਈਮ ਦਿੱਤਾ, ਠੀਕ ਹੈ, SPC programme ਤਹਿਤ।
SPC programme ਬੱਚੋ ਤੁਹਾਨੂੰ ਪਤਾ ਵੀ ਕਿਉਂ ਚਲਾਇਆ ਗਿਆ?
ਤੁਹਾਡੇ ਇੰਚਾਰਜ ਨੇ ਸਰਦਾਰ ਸੁਖਬੀਰ ਸਿੰਘ ਹੋਰੀ, ਪਤਾ ਹੈ ਕਿ ਉਹ ਇੰਚਾਰਜ ਨੇ ਤੁਹਾਡੇ ਸਕੂਲ ਦੇ ਨੋਡਲ ਆਫੀਸਰ ਨੇ, ਕਿ ਗਾਹੇ ਬਗਾਹੇ ਸਾਡੇ ਕੋਲੋਂ ਸਾਂਝ ਕੇਂਦਰ ਤੋਂ ਜਾਂ ਪੁਲਿਸ ਸਟੇਸ਼ਨ ਤੋਂ ਤੁਹਾਨੂੰ ਅਗਾਹ ਕਰਨ ਲਈ ਸਾਡੇ ਕੋਲ ਆਉਂਦੇ ਨੇ। ਕਿਉਂ ਆਉਂਦੇ ਨੇ? ਕਿਉਂਕਿ ਜਿਹੜਾ SPS programme ਆ, ਉਹ 8ਵੀਂ ਕਲਾਸ ਤੋਂ ਸ਼ੁਰੂ ਕੀਤਾ। 8ਵੀਂ ਕਲਾਸ ਤੋਂ ਸ਼ੁਰੂ ਕਰਨ ਦਾ ਕੋਈ ਕਾਰਨ ਸੀ, ਕਿਉਂਕਿ ਪਹਿਲਾਂ ਤਾਂ ਜਿਹੜੇ ਐਡੋਲਸੈਂਟ ਪੀਰੀਅਡ ਜਿਹੜਾ ਮੰਨਿਆ ਜਾਂਦਾ ਸੀ ਕਿ ਆਪਾਂ 12 ਤੋਂ ਟੀਨੇਜਰ ਨੂੰ ਮੰਨਦੇ ਸੀ ਕਿ 13 ਤੋਂ 19 ਤੱਕ ਜਿਹੜਾ ਮੰਨਿਆ ਜਾਂਦਾ ਸੀ, ਪਰ ਹੁਣ ਤੁਹਾਡੇ ਵਿੱਚ ਕੁਝ ਬੱਚੇ ਜਿਹੜੇ 11 ਵੀ ਆ, 12 ਦੇ ਵੀ ਆ, 12 ਇਅਰਸ ਦੇ ਵੀ ਆ, ਕਿ ਹੁਣ ਜਿਹੜਾ ਐਡੋਲਸੈਂਟ ਪੀਰੀਅਡ ਆ ਉਹ 10 ਇਅਰਸ ਤੋਂ ਲੈ ਕੇ 19 ਇਅਰਸ ਤੱਕ ਆਪਾਂ ਮੰਨਦੇ ਹਾਂ। ਕਿ ਆਹ ਜਿਹੜੀ ਤੁਹਾਡੀ ਉਮਰ ਆ, ਇਹੀ ਉਮਰ ਜਿਹੜੀ ਆ ਤੁਹਾਨੂੰ ਡਿਸਟਰੈਕਟ ਕਰਦੀ ਆ, ਤੁਹਾਨੂੰ ਰਾਹ ਤੋਂ ਕੁਰਾਹੇ ਪਾਉਂਦੀ ਆ। ਔਰ ਪੁਲਿਸ ਨੂੰ ਭੇਜਣ ਦਾ ਜਾਂ ਸਾਂਝ ਕੇਂਦਰ ਨੂੰ ਭੇਜਣ ਦਾ ਸਕੂਲ ਦੇ ਵਿੱਚ ਕੋਈ ਨਾ ਕੋਈ ਕਾਰਨ ਆ ਸਾਡੀ ਸਰਕਾਰ ਦਾ, ਕਿਉਂਕਿ ਇਹ ਜਦੋਂ ਬਾਹਰ ਵਿਚਰਦੇ ਨੇ, ਸਮਾਜ ਦੇ ਵਿੱਚ ਵਿਚਰਦੇ ਨੇ, ਉਦੋਂ ਕੁਰੀਤੀਆਂ ਦੇਖਦੇ ਨੇ। ਉਹ ਫਿਰ ਕਿਤੇ ਨਾ ਕਿਤੇ ਜੜ੍ਹ ਤੱਕ ਪਹੁੰਚੇ ਆ ਕਿ ਇਹ ਜਿਹੜੀਆਂ ਕੁਰੀਤੀਆਂ ਨੇ ਕਿੱਥੋਂ ਸ਼ੁਰੂ ਹੁੰਦੀਆਂ ਨੇ। ਜੇ ਹੁਣ ਅਸੀਂ ਇਹ ਜਾ ਕੇ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਜਾਂ ਪਲੱਸ 1 ਪਲੱਸ 2 ਨੂੰ ਇਹ ਜਾ ਕੇ ਅਵੇਅਰ ਕਰਨਗੇ, ਉਦੋਂ ਤੱਕ ਤਾਂ ਬੱਚੇ ਦੀ ਜਿਹੜੀ ਆਦਤ ਪੱਕ ਚੁੱਕੀ ਹੋਏਗੀ, ਗਲਤ ਆਦਤ, ਚੰਗੀ ਜਾਂ ਮਾੜੀ ਆਦਤ ਉਦੋਂ ਤੱਕ ਪੱਕ ਚੁੱਕੀ ਹੋਏਗੀ। ਇਸ ਕਰਕੇ ਮਤਲਬ ਸਾਡੇ ਐਜੂਕੇਸ਼ਨਿਸਟ ਜਾਂ ਸਾਈਕੋਲੋਜਿਸਟ ਜਿਹੜੇ ਨੇ, ਉਹਨਾਂ ਨੇ ਇਹ ਸੋਚਿਆ ਕਿ ਜਿਹੜੀ ਕੁਰੀਤੀ ਆ ਉਹਦੀ ਜੜ੍ਹ ਨੂੰ ਹੀ ਖਤਮ ਕੀਤਾ ਜਾਵੇ। ਉਸ ਦੀ ਜੜ੍ਹ ਨੂੰ ਖਤਮ ਕਰਨ ਲਈ, ਜਿੰਨੀਆਂ ਵੀ ਸਾਡੇ ਸਮਾਜ ਦੇ ਵਿੱਚ ਕੁਰੀਤੀਆਂ ਨੇ ਉਹਦੀ ਜੜ੍ਹ ਨੂੰ ਖਤਮ ਕਰਨ ਲਈ ਉਹਨਾਂ ਨੇ ਇਹ ਪ੍ਰੋਗਰਾਮ ਜਿਹੜਾ SPC programme ਚਲਾਇਆ, 8ਵੀਂ ਕਲਾਸ ਤੋਂ ਚਲਾਇਆ ਉਹਨਾਂ ਨੇ। 8ਵੀਂ ਤੋਂ ਕਲਾਸ ਤੋਂ ਚਲਾਉਣ ਦਾ ਮੈਂ ਤੁਹਾਨੂੰ ਮਕਸਦ ਦੱਸ ਦਿੱਤਾ ਵੀ ਕਿਉਂਕਿ ਤੁਹਾਡਾ ਜਿਹੜਾ ਬਹੁਤ ਹੀ ਕੋਮਲ ਦਿਮਾਗ ਹੁੰਦਾ, ਬਹੁਤ ਜਲਦੀ ਜਿਹੜਾ ਇੱਧਰ ਉੱਧਰ ਭਟਕ ਜਾਂਦਾ, ਉਸ ਭਟਕਣ ਨੂੰ ਬਚਾਅ ਕਰਨ ਲਈ। ਪਹਿਲਾਂ ਵੀ ਆਏ ਨੇ ਸਾਡੇ ਕੋਲ ਮੈਂਬਰ, ਇਹਨਾਂ ਦੇ ਅਧਿਕਾਰੀ ਆਉਂਦੇ ਨੇ। ਇੱਕ ਦਿਨ ਤਾਂ ਉਹਨਾਂ ਨੇ ਸਰ ਹੋਰੀ ਬੈਠੇ ਆ, ਉਹਨਾਂ ਨੇ ਤੁਹਾਨੂੰ ਸਾਈਬਰ ਕ੍ਰਾਈਮ ਬਾਰੇ ਦੱਸਿਆ। ਕੁਛ ਇੱਕ ਗੱਲਾਂ ਤੋਂ ਉਹਨਾਂ ਨੇ ਮੈਨੂੰ ਦਫ਼ਤਰ 'ਚ ਬੈਠ ਕੇ ਗੱਲਾਂ ਕੀਤੀਆਂ ਨੇ ਕਿ ਮੈਂ ਵੀ ਉਹਨਾਂ ਗੱਲਾਂ ਤੋਂ ਵਾਕਫ ਨਹੀਂ ਸੀ ਕਿ ਸਾਈਬਰ ਕ੍ਰਾਈਮ ਕਿੰਨਾ ਡੇਂਜਰਸ ਇਸ ਵੇਲੇ ਬੱਚਿਆਂ ਲਈ ਹੋ ਰਿਹਾ। ਜਿਹੜੀ ਤੁਸੀਂ ਤੁਹਾਡੇ ਹੱਥਾਂ 'ਚ ਮੋਬਾਈਲ ਆ, ਉਹ ਮੋਬਾਈਲ ਤੁਹਾਡੀ ਗੱਲ ਨੂੰ ਸੁਣਦਾ ਆ। ਤੁਸੀਂ ਇੱਕ ਵਾਰੀ ਉਸ ਮੋਬਾਈਲ ਨੂੰ ਕੋਲ ਰੱਖ ਕੇ ਕੋਈ ਵੀ ਗੱਲ ਪੁੱਛ ਲਓ, ਕੋਈ ਵੀ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਦਿਮਾਗ 'ਚ ਆ, ਇੱਕ ਵਾਰੀ ਤੁਸੀਂ ਉਹਦਾ ਇੱਕ ਵਾਰੀ ਤੁਸੀਂ ਉਹਦੇ ਤੇ ਡਾਇਲ ਕਰ ਦਿੱਤਾ ਕਿ ਤੁਹਾਨੂੰ ਆਹ ਚੀਜ਼ ਦੇਖਣੀ ਆ, ਕੋਈ ਤੁਸੀਂ ਵੀਡੀਓ ਹੀ ਦੇਖ ਰਹੇ ਹੋ, ਕੋਈ ਫਿਲਮ ਹੀ ਦੇਖ ਰਹੇ ਹੋ ਜਾਂ ਗਾਣਾ ਹੀ ਦੇਖ ਰਹੇ ਹੋ ਜਾਂ ਕਿਸੇ ਸਿੰਗਰ ਦਾ ਗਾਣਾ ਹੀ ਦੇਖ ਰਹੇ ਹੋ, ਉਹ ਤੁਸੀਂ ਇੱਕ ਗਾਣਾ ਦੇਖ ਲਿਆ, ਪਰ ਵਾਰ-ਵਾਰ ਜਦੋਂ ਤੁਸੀਂ ਖੋਲੋਗੇ, ਫੇਸਬੁੱਕ ਖੋਲੋਗੇ ਜਾਂ ਹੋਰ ਜਿਹੜੀਆਂ ਐਪਸ ਖੋਲੋਗੇ, ਤੁਹਾਨੂੰ ਉਸ ਸਿੰਗਰ ਦਾ ਹੀ ਮੁੜ ਮੁੜ ਕੇ ਉਹ ਗਾਣਾ ਅਗਲੇ ਤੋਂ ਅਗਲੇ ਗਾਣੇ ਆਈ ਜਾਣਗੇ। ਕਿ ਇਹ ਜਿਹੜਾ ਮੋਬਾਈਲ ਆ ਇਹ ਤੁਹਾਡਾ ਇੱਕ ਬਹੁਤ ਡੇਂਜਰਸ, ਇਹਨੂੰ ਤਾਂ ਵੈਸੇ ਤਾਂ ਬਣਾਇਆ ਗਿਆ ਸੀ ਕਿ ਗੁੱਡ ਵਧੀਆ ਢੰਗ ਨਾਲ ਵਰਤਣ ਲਈ, ਪਰ ਆਪਾਂ ਇਹਦੇ ਜਿਹੜੇ ਆ ਹੁਣ ਇਹਦੇ ਜਿਹੜੇ ਬੈਡ ਇਫੈਕਟ ਜ਼ਿਆਦਾ ਹੋ ਰਹੇ ਨੇ, ਖਾਸ ਕਰਕੇ ਤੁਹਾਡੇ ਕੋਮਲ ਦਿਮਾਗਾਂ ਦੇ ਉੱਤੇ। ਉਹ ਸਰ ਹੋਰੀ ਇੱਕ ਦਿਨ ਆ ਕੇ ਦੱਸਿਆ ਸੀ। ਫਿਰ ਅੱਜ ਦਾ ਜਿਹੜਾ SPC ਦਾ ਜਿਹੜਾ ਟੌਪਿਕ ਸੀ ਉਹ ਐਟੀਟਿਊਡ ਦਾ ਸੀ। ਸਰ ਹੋਰੀ ਪੂਰੇ ਤੁਹਾਨੂੰ ਡੀਪਲੀ ਦੱਸਿਆ, ਐਟੀਟਿਊਡ ਜਿਹੜਾ ਦੋ ਤਰ੍ਹਾਂ ਦਾ ਹੁੰਦਾ, ਬੇਸਿਕਲੀ ਦੋ ਤਰ੍ਹਾਂ ਦਾ ਹੁੰਦਾ, ਪੋਜ਼ਿਟਿਵ ਐਟੀਟਿਊਡ ਤੇ ਨੈਗੇਟਿਵ ਐਟੀਟਿਊਡ। ਪੋਜ਼ਿਟਿਵ ਐਟੀਟਿਊਡ ਕਿਹੜਾ ਹੁੰਦਾ? ਕਿ ਤੁਸੀਂ ਹਮੇਸ਼ਾ ਹੀ ਵਧੀਆ ਹੀ ਸੋਚਣਾ। ਜਿਹੜਾ ਬੱਚਾ, ਜਿਹੜਾ ਵਿਅਕਤੀ ਵਧੀਆ ਸੋਚੂਗਾ, ਉਹ ਕਦੀ ਵੀ ਮਾੜੇ ਰਸਤੇ ਤੇ ਨਹੀਂ ਚੱਲੇਗਾ। ਹਮੇਸ਼ਾ ਵਧੀਆ ਸੋਚਣਾ, ਨੈਗੇਟਿਵ ਸੋਚ ਨਹੀਂ ਕਰਨੀ ਹੈਗੀ। ਹਾਫ ਫਿਲਡ ਹਾਫ ਫੁੱਲ ਵਾਲੀ ਗਲਾਸ ਸੁਣੀ ਹੋਈ ਆ ਕਿ ਨਹੀਂ ਸੁਣੀ ਹੋਈ ਕਹਾਣੀ? ਕਿ ਇੱਕ ਵਾਰੀ ਇੱਕ ਕਿਸੇ ਵਿਅਕਤੀ ਨੇ ਇੱਕ ਅੱਧਾ ਗਲਾਸ ਪਾਣੀ ਦਾ ਭਰ ਕੇ ਰੱਖ ਦਿੱਤਾ ਟੇਬਲ ਤੇ। ਉਹਨਾਂ ਨੇ ਬੱਚਿਆਂ ਨੂੰ ਪੁੱਛਿਆ ਜਾਂ ਜਿਹੜੇ ਵੀ ਆਡੀਅੰਸ ਬੈਠੇ ਸੀ ਵੀ ਇਹ ਦੱਸੋ ਵੀ ਇਹ ਗਲਾਸ ਦੇ ਵਿੱਚ ਇਹ ਭਰਿਆ ਹੈ ਕਿ ਅੱਧਾ ਖਾਲੀ ਆ? ਜਿਹੜਾ ਤਾਂ ਪੋਜ਼ਿਟਿਵ ਐਟੀਟਿਊਡ ਵਾਲਾ ਹੋਏਗਾ, ਉਹ ਤਾਂ ਇਹ ਕਹੇਗਾ ਕਿ ਹਾਫ ਫਿਲਡ ਗਲਾਸ, ਕਿ ਪਾਣੀ ਨਾਲ ਜਿਹੜਾ ਅੱਧਾ ਭਰਿਆ ਗਲਾਸ ਆ। ਜਿਹੜਾ ਨੈਗੇਟਿਵ ਐਟੀਟਿਊਡ ਹੋਏਗਾ, ਉਹ ਤਾਂ ਕਹੇਗਾ ਇਹ ਅੱਧਾ ਖਾਲੀ ਆ। ਮੇਰੇ ਦੱਸਣ ਦਾ ਮਤਲਬ ਕੀ ਆ ਵੀ ਜਦੋਂ ਵੀ ਕਿਸੇ ਵਿਅਕਤੀ ਨੂੰ, ਕਿਸੇ ਆਦਮੀ ਨੂੰ ਜਾਂ ਕਿਸੇ ਵੀ ਸ਼ਖਸ ਨੂੰ ਤੁਸੀਂ ਮਿਲਦੇ ਹੋ, ਸਭ ਤੋਂ ਉਹਦੇ ਵਿੱਚ ਤੁਸੀਂ ਪੋਜ਼ਿਟਿਵਿਟੀ ਭਾਲਣੀ ਆ। ਇਹ ਨਹੀਂ ਭਾਲਣਾ ਕਿ ਇਹਦੇ ਵਿੱਚ ਆਹ ਵਾਲੇ ਔਗੁਣ ਆ, ਇਸ ਕਰਕੇ ਇਸ ਬੰਦੇ ਨੂੰ ਅਸੀਂ ਚੰਗਾ ਨਹੀਂ ਸਮਝਦੇ ਹੈਗੇ। ਉਹਦੇ ਵਿੱਚ ਹਮੇਸ਼ਾ ਹੀ ਤੁਸੀਂ ਪੋਜ਼ਿਟਿਵ ਗੱਲਾਂ ਦੀ ਪੋਜ਼ਿਟਿਵਿਟੀ, ਸਾਡੇ ਜਿਹੜਾ ਉਹਦੇ ਵਿੱਚ ਪੋਜ਼ਿਟਿਵ ਗੁਣ ਹੋਊਗਾ ਉਹਨੂੰ ਗ੍ਰਹਿਣ ਕਰ ਲਓ, ਜਿਹੜਾ ਨੈਗੇਟਿਵ ਹੋਊਗਾ ਉਹਨੂੰ ਛੱਡ ਦਿਓ। ਠੀਕ ਆ? ਇਹ ਕੀ ਆ ਤੁਹਾਡਾ? ਜੇ ਤੁਸੀਂ ਇਹ ਸੋਚ ਕੇ ਚੱਲੋਗੇ ਤਾਂ it means ਤੁਹਾਡਾ ਜਿਹੜਾ ਪੋਜ਼ਿਟਿਵ ਜਿਹੜਾ ਐਟੀਟਿਊਡ ਆ। ਜੇ ਤੁਸੀਂ ਕਹੋਗੇ ਨਹੀਂ ਵੀ ਇਸ ਬੰਦੇ ਨੇ ਤਾਂ ਭਾਵੇਂ ਉਹਦੇ ਵਿੱਚ 99 ਗੁਣ ਹੋਣ, ਇੱਕ ਉਹਦੇ ਵਿੱਚ ਅਵਗੁਣ ਹੋਣ। ਵੈਸੇ ਸਾਡਾ ਐਟੀਟਿਊਡ ਇਹੀ ਹੁੰਦਾ ਕਿ ਅਸੀਂ ਪੋਜ਼ਿਟਿਵ ਵੱਲ ਨੂੰ ਘੱਟ ਜਾਂਦੇ, ਨੈਗੇਟਿਵ ਵੱਲ ਨੂੰ ਜ਼ਿਆਦਾ ਸਾਡੇ ਕਿ ਇਹ ਕੋਈ ਬੰਦਾ ਇਹਦੇ ਵਿੱਚ ਤਾਂ ਆਹ ਐਡਾ ਵੱਡਾ ਨੈਗੇਟਿਵ ਗਰੁੱਪ ਗੁਣ ਆ। ਜੇ ਇੱਕ ਨੈਗੇਟਿਵ ਗਰੁੱਪ ਗੁਣ ਹੈਗਾ, ਅਵਗੁਣ ਹੈਗਾ, ਤਾਂ ਕੋਈ ਗੱਲ ਨਹੀਂ, ਉਹ ਇੱਕ ਨੈਗੇਟਿਵ ਅਵਗੁਣ ਨੂੰ ਛੱਡ ਦਿਓ। 99 ਗੁਣ ਤਾਂ ਹੈਗੇ, ਉਹਨਾਂ 99 ਗੁਣਾਂ ਵਿੱਚੋਂ ਇੱਕ ਜਾਂ ਦੋ ਗੁਣ ਜਿਹੜੇ ਤੁਹਾਨੂੰ ਜ਼ਿਆਦਾ ਵਧੀਆ ਲੱਗਦੇ ਨੇ, ਉਹਨਾਂ ਨੂੰ ਤੁਸੀਂ ਅਡਾਪਟ ਕਰ ਲਓ, ਉਹਨਾਂ ਤੇ ਅਮਲ ਕਰ ਲਓ। ਉੱਦਾਂ ਵੀ ਤੁਹਾਨੂੰ ਤੁਹਾਡੇ ਟੀਚਰਸ ਵੀ, ਮੈਂ ਵੀ ਸਵੇਰ ਨੂੰ ਮਾਰਨਿੰਗ ਅਸੈਂਬਲੀ 'ਚ ਵੀ ਇਹੀ ਕਿਹਾ ਜਾਂਦਾ ਕਿ ਜਿਹੜੀ ਵੀ ਗੱਲ ਤੁਹਾਨੂੰ ਸਟੇਜ ਤੋਂ ਦੱਸੀ ਜਾਂਦੀ ਜਾਂ ਟੀਚਰਸ ਤੁਹਾਨੂੰ ਕਲਾਸ ਦੇ ਵਿੱਚ ਪੜ੍ਹਾਉਂਦੇ ਆ, ਉਹਨਾਂ ਤੇ ਅਮਲ ਕਰਨ ਦਾ ਕੋਸ਼ਿਸ਼ ਕਰੋ, ਉਹਨਾਂ ਨੂੰ ਇੰਪਲੀਮੈਂਟ ਕਰੋ, ਆਪਣੀ ਜ਼ਿੰਦਗੀ ਵਿੱਚ ਉਹਨਾਂ ਨੂੰ ਉਤਾਰਨ ਦੀ ਕੋਸ਼ਿਸ਼ ਕਰੋ। ਪਰ ਤੁਸੀਂ ਕੀ ਕਰਦੇ ਹੋ? ਤੁਸੀਂ ਸੁਣ ਕੇ ਥੋੜ੍ਹਾ ਜਿਹਾ ਇਗਨੋਰ ਕਰ ਦਿੰਦੇ ਹੋ। ਇੱਦਾਂ ਨਹੀਂ ਕਰਨਾ ਹੈਗਾ। ਇਹਨਾਂ ਦਾ ਵੀ ਮਕਸਦ ਇਹੀ ਆ ਸਾਡੇ ਕੋਲ ਜਿਹੜੀ, ਦੇਖੋ, ਤੁਹਾਡੀ ਖਾਤਰ, ਤੁਹਾਡੀ ਜ਼ਿੰਦਗੀ ਦੀ ਖਾਤਰ ਸਰਕਾਰ ਕਿੰਨੇ ਐਫਰਟਸ ਕਰ ਰਹੀ ਆ ਕਿ ਤੁਸੀਂ ਵਧੀਆ ਇਨਸਾਨ ਬਣੋ। ਉਹਨਾਂ ਨੇ ਹੋਰ ਵੀ ਜਿਹੜੀ ਪੁਲਿਸ ਆ, ਪੁਲਿਸ ਦੇ ਹੋਰ ਵੀ ਬਹੁਤ ਸਾਰੇ ਕੰਮ ਨੇ, ਉਹਨਾਂ ਦਾ ਇੱਕ ਮਿੰਟ ਦਾ ਵੇਲ ਨਹੀਂ ਹੈਗਾ, ਪਰ ਉਹ ਤੁਹਾਡੇ ਲਈ ਕਿ ਤੁਸੀਂ ਵਧੀਆ ਇਨਸਾਨ ਬਣੋ, ਤਦ ਕਰਕੇ ਤੁਹਾਡੇ ਕੋਲੋਂ ਟਾਈਮ ਕੱਢ ਕੇ ਉਹ ਆ ਰਹੇ ਨੇ। ਇੰਟਰੈਕਟ ਬੇਸ਼ੱਕ ਉਹ ਤੁਹਾਡੇ ਨਾਲ 10 ਮਿੰਟ ਲਈ ਕਰਦੇ ਨੇ, 15 ਮਿੰਟ ਲਈ ਕਰਦੇ ਨੇ, ਅੱਧੇ ਘੰਟੇ ਲਈ ਕਰਦੇ ਨੇ, ਪਰ ਉਹਨਾਂ ਦਾ ਟਾਈਮ ਆਉਣ ਜਾਣ ਦੇ ਵਿੱਚ, ਤੁਹਾਡੇ ਨਾਲ ਰੂਬਰੂ ਹੋਣ ਦੇ ਵਿੱਚ 3 ਤੋਂ 4 ਘੰਟੇ ਜਿਹੜੇ ਉਹਨਾਂ ਦੇ ਵੇਸਟ ਜਾਂਦੇ ਨੇ। ਪਰ ਵੇਸਟ ਨਹੀਂ ਜਾਂਦੇ ਹੈਗੇ। ਜੇ ਤੁਹਾਡੇ ਵਿੱਚੋਂ ਤੁਸੀਂ 30 ਬੱਚੇ ਬੈਠੇ ਹੋਏ, 30 ਬੱਚਿਆਂ ਵਿੱਚੋਂ 15 ਬੱਚੇ ਵੀ ਉਹਨਾਂ ਦੀ ਗੱਲ ਨੂੰ ਫਾਲੋ ਕਰ ਲਓਗੇ, ਤਾਂ ਉਹਨਾਂ ਨੂੰ ਲੱਗੂਗਾ ਕਿ ਸਾਡਾ ਜਿਹੜਾ ਆ ਮਿਸ਼ਨ ਆ ਜਾਂ ਜਿਹੜਾ ਸਾਡਾ ਪ੍ਰੋਗਰਾਮ SPC programme ਆ, ਉਹ ਜਿਹੜਾ ਆ ਉਹ ਸਫਲ ਹੋ ਰਿਹਾ।
ਤੇ ਤੁਸੀਂ ਅੱਜ ਵਾਅਦਾ ਕਰਨਾ ਇਹ ਸਰ ਹੋਰਾਂ ਨਾਲ, ਉਹ ਆਉਂਦੇ ਨੇ ਮਹੀਨੇ ਵਿੱਚ ਇੱਕ ਵਾਰੀ ਤਾਂ ਜ਼ਰੂਰ ਆਉਂਦੇ ਨੇ, ਕਿ ਅਸੀਂ ਜਿਹੜਾ ਜੋ ਵੀ ਤੁਸੀਂ ਸਾਨੂੰ ਗੱਲਾਂ ਦੱਸੀਆਂ ਨੇ, ਚਾਹੇ ਉਹ ਐਟੀਟਿਊਡ ਦੇ ਬਾਰੇ ਦੱਸੀਆਂ ਨੇ, ਚਾਹੇ ਤੁਸੀਂ ਟ੍ਰੈਫਿਕ ਦੇ ਬਾਰੇ ਚ ਦੱਸੀਆਂ ਨੇ, ਜਾਂ ਸਾਡੀ ਜ਼ਿੰਦਗੀ ਨਾਲ ਹੋਰ ਅੱਗੇ ਜਿਹੜੀ ਅਸੀਂ ਜ਼ਿੰਦਗੀ ਬਿਤਾਉਣੀ ਆ, ਇੰਜੋਏ ਕਰਨੀ ਆ, ਉਹਦੇ ਬਾਰੇ ਚ ਜਿਹੜੀਆਂ ਵੀ ਵਧੀਆ ਗੱਲਾਂ ਦੱਸੋਗੇ, ਅਸੀਂ ਉਹਨਾਂ ਨੂੰ ਫੋਲੋ ਕਰਾਂਗੇ, ਉਹਨਾਂ ਤੇ ਅਮਲ ਕਰਾਂਗੇ। ਇਹ ਵਾਅਦਾ ਕਰਦੇ ਹੋ ਤੁਸੀਂ? ਹੱਥ ਖੜਾ ਕਰਕੇ ਕਰ ਦੋ ਵੀ।
ਇਹਦੇ 'ਚ ਕੋਈ ਨੁਕਸਾਨ ਨਹੀਂ ਹੈ, ਚੰਗੀ ਗੱਲ, ਚੰਗੀ ਗੱਲ, ਚੰਗੀ ਗੱਲ ਲਈ ਹੱਥ ਖੜਾ ਬਿਨਾਂ ਸੋਚੇ ਸਮਝੇ ਹੱਥ ਖੜਾ ਕਰ ਦਈਦਾ।
ਨੁਕਸਾਨ ਚੰਗੀ ਗੱਲ ਆ ਤੁਹਾਡੀ, ਠੀਕ ਆ, ਕਰਮਾ ਥੱਲੇ
ਮਾੜੇ ਕੰਮ ਲਈ ਕੋਈ ਫੜ ਕੇ ਵੀ ਖੜਾ ਕਰੇ ਤਾਂ ਵੀ ਨਹੀਂ ਖੜਾ ਕਰਨਾ ਹੱਥ।
ਹੱਥ ਨਹੀਂ ਕਰਨਾ। ਸਵਿਤਾ ਮੈਡਮ ਨੇ ਤੁਹਾਡੇ ਸਾਇੰਸ ਵਾਲੇ, ਉਹ ਇੱਕ ਲਫ਼ਜ਼ ਅਕਸਰ ਹੀ ਬੋਲਦੇ ਆ ਕਿ ਨੋ ਕਹਿਣਾ ਸਿੱਖੋ। ਪਹਿਲਾਂ ਤਾਂ ਕੀ ਹੁੰਦਾ ਸੀ, ਉਹ ਕੁੜੀਆਂ ਨੂੰ ਅਲੱਗ ਕਰਕੇ ਕਹਿੰਦੇ ਹੁੰਦੇ ਸੀ ਵੀ ਨੋ ਕਹਿਣਾ ਸਿੱਖੋ, ਤੁਹਾਨੂੰ ਪਤਾ ਵੀ ਕਿਉਂ ਕਹਿੰਦੇ ਸੀ। ਪਰ ਹੁਣ ਤਾਂ ਕੁੜੀਆਂ ਨਾਲੋਂ ਜ਼ਿਆਦਾ ਮੁੰਡਿਆਂ ਦੀ ਜ਼ਿਆਦਾ ਦਿੱਕਤ ਹੋਈ ਰਹੀ ਹੈ ਸਾਡੇ ਸਮਾਜ ਦੇ ਵਿੱਚ। ਡਰੱਗਸ ਦੇ ਕਰਕੇ ਮਿਸ ਹੈਪਨਿੰਗਸ ਹੋ ਰਹੀਆਂ ਨੇ, ਜਾਂ ਤੁਸੀਂ ਟ੍ਰੈਫਿਕ ਰੂਲਸ ਦੇ ਕਰਕੇ ਜਿਹੜਾ ਤੁਸੀਂ ਛੋਟੀ ਉਮਰ ਤੋਂ ਹੀ ਆਪਣੇ ਵਹੀਕਲ ਚੱਕ ਲੈਂਦੇ ਹੋ, ਐਕਸੀਡੈਂਟ ਹੋ ਰਹੇ ਨੇ, ਠੀਕ ਆ। ਨੋ ਕਹਿਣਾ, ਜਿਹੜੀ ਗਲਤ ਗੱਲ ਆ ਉਹਨੂੰ ਨੋ ਕਹਿਣਾ ਸਿੱਖੋ। ਆਪਣੇ 'ਚ ਇਹ ਵਾਲੀ ਜਿਹੜੀ ਹਿੰਮਤ ਕਰੋ ਕਿ ਸਰ ਤੁਹਾਨੂੰ ਜੇ ਕੋਈ ਗਲਤ ਪਾਸੇ ਨੂੰ ਲੈ ਕੇ ਜਾਂਦਾ ਮੁੰਡੇ।
ਕਿ ਮੈਂ 18 ਸਾਲ ਦੀ ਉਮਰ ਤੋਂ ਪਹਿਲਾਂ ਕੋਈ ਵੀ ਵਹੀਕਲ ਨਹੀਂ ਚਲਾਵਾਂਗਾ, ਪੈਦਲ ਜਾਂ ਸਾਈਕਲ ਤੇ ਆਪਣੇ ਸਾਰੇ ਕੰਮ ਕਰਾਂਗਾ। ਜੈ ਹਿੰਦ। ਚੱਲ ਹੁਣ ਅੱਜ ਤੁਸੀਂ।
94650 13313 ਤੇ ਕਰੀਏ ਸੰਪਰਕ। ਧੰਨਵਾਦ, ਸ਼ੁਕਰੀਆ। ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ।